ਅੱਛਾ,
ਸਤਿ ਸ਼੍ਰੀ ਅਕਾਲ ਜੀ।
ਇਹ ਵੀ ਕੰਮ ਚੱਕਦਾ ਹੁਣ
ਹੈ
ਟੱਡੂ ਵਾਲਾ।
ਡੱਡੂ ਦਾ ਹੱਥ ਮਾ ਗਿਆ, ਮੈਂ ਪੱਤੇ ਕੱਢਦਾ ਤਾ ਡੱਡੂ ਉਹਦੇ ਹੱਥ ਮਾ ਗਿਆ।
ਡੱਡੂ ਵੀ ਭੈਣ ਚੱਕ ਕੇ ਮਾਰਿਆ ਵੀਹ ਫੁੱਟ ਪਰ
ਕਿਆ ਕਰਦਾ ਕਹਿੰਦਾ ਦੇਖੋ ਦੂਜੀ ਵਾਰੀ ਹੱਥ ਮਾ ਵਾਲੀ ਉਹ ਮਾਰਿਆ ਭਗਾ ਕੇ।
ਹੈ, ਉੜਦਾ ਡੱਡੂ ਬਣਾਤਾ।
ਆਹ ਪੱਤੇ ਜੇ ਬਹੁਤ ਆ ਗਏ ਨੇ ਰੀ ਦੇ ਵਿੱਚ। ਭਾਈ ਕਿੱਧਰ ਕਿੱਧਰ ਤੇ ਕਿਆ ਕਿਆ ਸਮਾਨ ਉੜ ਕੇ ਆਇਆ ਲੈ। ਸਾਰੇ ਬਾਕੀ ਦੇ ਵਿੱਚੇ ਰਹਿ ਗਏ ਨੇ, ਮੂਰੇ ਮੂਰੇ ਹੀ ਆ ਵੈਸੇ। ਪਾਣੀ ਭਰਨਾ ਇਹਨੂੰ, ਲਾਈਟ ਆ ਗਈ, ਨੱਠ ਗਈ ਪਹਿਲਾਂ ਨੱਠ ਗਈ ਹੈ।
ਦੇਖਦਾ ਪਨੀਰ ਖੜੀ ਇੱਕ ਨੰਬਰ ਹੈ, ਪਨੀਰ ਦੇ ਖੜੀ ਇੱਕ ਨੰਬਰ ਖੜੀ ਪਨੀਰ, ਉਹ ਮਰਜ਼ੀ ਕਹਿ ਲਾ ਹੈ।
ਪਨੀਰੀ ਇੱਕ ਨੰਬਰ ਹੈ ਮੈਂ ਹੋਊਗੀ। ਕਹਿੰਦੀ ਲਾ ਦੋ, ਕਹਿੰਦੀ ਲਾ ਦੋ, ਕਹਿੰਦੀ ਲਾ ਦੋ।
ਲਾ ਦੋ ਕਿੱਲੇ ਦੀ ਨਹੀਂ, ਮੈਨੂੰ ਵੀ ਦੇ ਦਿਓ, ਵੱਡਾ ਹੀ ਦੇ ਦਿਓ।
ਹਾਂ ਲੈ, ਮੈਂ ਤੇਰੀ ਪਨੀਰੀ ਦੇਖ ਕੇ ਆਇਆ,
ਉਹ ਉਹਦੀ ਤਾਂ ਠੀਕ ਹੈ,
ਚਾਰ ਕਿੱਲੇ ਸਾਢੇ ਚਾਰ ਕਿੱਲਿਆਂ ਦੀ ਉਹ।
ਜੇ ਘੱਟ ਵੱਧ ਗਈ ਮੈਂ ਤੇ ਲੈਣੀ ਆ।
ਜੇ ਬਚ ਗਈ ਲੈ ਲਈ, ਨਹੀਂ ਤੇਰੀ ਮੈਂ ਬਚ ਗਈ, ਤੇਰੀ ਬਚਣੀ ਆ, ਮੈਂ ਕਹਿੰਦਾ ਮੈਨੂੰ ਲੈਣੀ ਪੈਣੀ ਆ।
ਬਸ ਠੀਕ ਆ, ਬਰਾਬਰ ਰਿਹਾ ਕੰਮ ਆਪਣਾ।
ਹਾਂ ਠੀਕ ਹੈ, ਤੇਰੇ ਚਾਰ ਕਿੱਲੇ ਉੱਪਰ ਆ ਜਾ।
ਮੇਰੀ ਬਾਕੀ ਤੇਰੀ, ਮੇਰੇ ਚਾਹ ਕੀ ਲੱਗਣੇ ਆ। ਬਸ ਠੀਕ ਆ,
ਤੇਰੇ ਬਾਪੂ ਮਿਲਾ ਉੱਥੇ ਮੈਂ ਚਾਰ ਸਾਢੇ ਚਾਰ ਕਿੱਲੇ ਨਹੀਂ ਮੈਂ ਇਹ ਮੈਂ ਬਚੂਗੀ, ਘਟਦੀ ਨਹੀਂ ਜਾ।
ਬਸ ਫਿਰ ਠੀਕ ਆ।
ਹਾਂ
ਜੇ ਵੈਸੇ ਤੇਰਾ ਕਦੇ ਬੋਰ ਹੁੰਦਾ ਨਹੀਂ ਫਿੱਕਾ।
ਤੇਰੀ ਤੇਰੀ ਜਗ੍ਹਾ ਇੰਨੀ ਹੈ ਘੱਟ ਤੇ ਘੱਟ ਇੰਨੀ, ਇਹਦੇ ਬੱਦੇ ਹੋਊਗੀ ਹੋਰ।
ਅੱਛਾ ਹੂੰ
ਤੇਰੀ ਕੀ ਪਨੀਰੀ ਚਾਰ ਸਾਢੇ ਚਾਰ ਕਿੱਲੇ ਦੀ ਪਨੀਰੀ ਆ। ਮੈਂ ਦੱਸਤਾ ਉਹਨੂੰ, ਮੈਂ ਤੇਰੀ ਬਚੂਗੀ ਘੱਟ ਦੀ
ਨਾ ਵਧੀਆ ਹੈਗੀ ਆ, ਪਰ ਜੇ ਜੇ ਘੱਟ ਗਈ ਫਿਰ ਤੇ ਲੈਣੀ ਪੈਣੀ ਮੈਨੂੰ।
ਕੋਈ ਨਾ, ਜੇ ਮੇਰੀ ਬਚ ਗਈ ਨਾ ਤੇ ਤੂੰ ਲੈ ਲਈ।
ਬਸ ਠੀਕ
ਹਾਂ ਠੀਕ ਨੀ ਗੱਲ।
ਠੀਕ ਆ, ਠੀਕ।
ਅੱਛਾ
ਮੈਂ ਤਾਂ ਲਾ ਦੇਣਾ ਪਹਿਲਾਂ ਪਹਿਲਾਂ ਤੇਰੇ ਨਾਲੋਂ, ਤੈਂ ਬਹੁਤ ਬਾਅਦ ਚ ਲਾਉਣੇ ਆ।
ਕਿਹਨੇ ਲੈ ਮੇਰੀ ਆਹੋ ਤੇ ਲੱਗੂਗੇ।
ਤੈਂ ਆ ਹੋ ਜਾਣੀ ਤੇਰੀ, ਬਸ ਹੱਥ ਫੇਰਦਾ ਜੀ ਤੁਹਾਨੂੰ।
ਆਹੋ ਮੈਂ ਹੁਣ ਇਹ ਪਹਿਲਾਂ ਲਾਇਆ ਤੇ ਤਾਂ ਲਾਤਾ ਹੁਣ ਇੱਕ
ਜਿਹੜਾ ਬੀਜ ਮਹਿੰਗਾ ਬੀਜ ਹੈ ਪੰਦਰਾਂ ਹਜ਼ਾਰ ਵਾਲਾ, ਉਹੀ ਲਾਉਣਾ ਮੈਂ ਹੁਣ।
ਠੀਕ ਹੈ।
ਜਿਹੜਾ ਗਾਹ ਪਾਇਆ ਅਰਸ਼ੀ ਨੇ ਬਈ ਇੰਨਾ ਮਹਿੰਗਾ ਬੀਜ ਇਹ, ਮੈਂ ਹੀ ਲਾ ਲੈਣਾ ਹੁਣ, ਦੇਖੀ ਹੁਣ।
ਹਾਂ
ਪੱਤਾ ਹੀ ਬਹੁਤ ਫਿਰਦਾ, ਜਾਮਣ ਦਾ ਪੱਤੇ ਸਾਰੇ ਇੱਧਰ ਤੇ ਆਏ ਬਾਹਰੇ ਪੱਤੇ।
ਬਹੁਤ ਪੱਤਾ ਆਇਆ ਇੱਧਰ ਤੇ ਸਾਰਾ ਨੇਰੀ ਦਾ ਕਰਿਆ ਕੰਮ ਸਾਰਾ ਨੇਰੀ ਨੇ ਤੇ ਗਾਲ ਗੋਲੀਆਂ ਨੇ ਵਿੱਚੇ ਇਹਨਾਂ ਨੇ ਕਹਿਣਾ। ਹੋ ਮੈਂ ਹੁਣ ਦੇਖ ਇੱਧਰ
ਰਹਿਣਾ ਤਾਂ ਕੁਛ ਨਹੀਂ ਚੱਲਣਾ ਹੈ, ਪੱਤਾ ਬਹੁਤ ਆ ਪਰ।
ਬਾਹੀ ਇੱਥੇ ਜਿਹਨੂੰ ਆਇਆ ਇਹਦੇ ਤੇ ਪਾਣੀ ਛੱਡ ਬਾਜੀ ਮਰੇ ਹੈ।
ਆ ਗਿਆ ਲੈ ਕੇ ਆਇਆ ਹੁਣ ਤੂੰ ਬਾਲਟੀ ਯੂਰੀਆ ਦੇ ਪਾਉਣਾ, ਪਾਣੀ ਲਾਉਣਾ ਹੁਣ ਇਹਨੂੰ।
ਹਾਂ ਹਾਂ ਪਾਣੀ ਛੱਡਣਾ ਇਹਨੂੰ ਨਾਲ ਰੱਖੀ, ਇਹ ਨਾ ਅੱਠ ਗਈ ਤਾਂ ਵੀਡੀਓ ਸਹੀ।
ਆਠੇ ਤਾਂ ਨਹੀਂ ਹੈਗੀ
ਫਿਰ ਰੇਹ ਪਾਉਣਾ ਇਹਦੇ ਚ,
ਰੇ ਪਾਣੀ ਪਾਉਣਾ।
ਰੇਹ ਪਾ ਕੇ ਪਾਣੀ ਛੱਡ ਦੇਣਾ ਬਸ। ਉਹ ਪਾਲੀ ਨੂੰ ਰਹਿ ਦੇਣਾ ਪਾਣੀ ਹੈ।
ਇਹ ਉਹ ਨਹੀਂ ਫਿਰੂਗੀ ਇਹ ਚ, ਪੰਜ ਹੀ ਫਿਰੂਗੀ ਚ, ਇਹ ਚ ਪੱਤਾ ਬਹੁਤ ਆ।
ਕਿਹੜੀ ਚ ਕੁਛ ਨਹੀਂ ਕਹਿੰਦਾ ਪੱਤਾ
ਅਰੇ ਤੇਰਾ ਪੱਤੇ ਪੱਤੇ ਪਰ ਹੈ ਵੀ ਉੱਪਰ।
ਲੈ ਹੁਣ ਪਾਣੀ ਆ ਦੇਖ, ਪਾਣੀ ਛੱਡਣਾ ਗਏ ਨੇ। ਹਾਂ ਬਾਈ ਕਰੇ ਆਹ ਲਾਉਣਾ ਕਿਹਦੇ ਮੈਂ ਹੋ ਲੈਣਾ ਦੋ ਚਾਰ ਦਿਨ ਨੂੰ, ਪਨੀਰੀ ਤਿਆਰ ਹੈ। ਹਾਂ ਠੀਕ ਨੀ।
ਵਧੀਆ ਤਿਆਰ ਆ।
ਹਾਂ
ਪਨੀਰ ਦਾ ਤੂੰ ਅੱਜ ਤਰੀਕ ਕਿੰਨੀ ਆ? ਅੱਠ ਹਲੋ ਬਾ ਉਹੀ ਜੇ ਹਫਤਾ ਖੰਡ ਆ ਇਹਦਾ ਤਿਆਰ ਹਫਤੇ ਚ।
ਬਸ ਆ ਪੱਤਾ ਤਾਂ ਮੂਰੇ ਹੀ ਆ, ਕਹਾਂ ਮੂਰੇ ਹੋ ਗਿਆ ਵਾ ਕਰਾਉ ਹੁਣ ਚੱਲ ਮੂਰੇ।
ਤੇਰਾ ਛਾਂਗੇ ਬਾਬੇ ਦੇ
ਪਿੰਡ
ਉਹ ਉੱਥੇ ਕਰਾਉਣਾ, ਉੱਥੇ ਵੀ ਜਾ ਕੇ ਆਉਣਾ ਯਾਰ ਉਹਦੇ ਕੋਲ।
ਕਿਆ ਕਰਨਾ?
ਜਿਹੜਾ ਮਾਰ ਜਾਂਦਾ ਯਾਰ, ਪਾਣੀ ਦੇਣ ਆਇਆ ਤਾ ਹੁਣ। ਪਾਣੀ ਪੂਣੀ ਦੀ ਲੋੜ ਹੋਈ ਹੋਰ ਲੈ ਜੂ, ਠੀਕ ਨੀ?
ਠੀਕ ਹੈ ਜੀ।
ਨੇਰੀਏ ਸੁਆਖ ਹੈ ਬਹੁਤ ਸੁੱਟੀ ਆ ਪਨੀਰੀ ਚ। ਆ ਹੁਣ ਵੀ ਨੇਰੀ ਵਾਲੇ ਜਾਣ ਸਾ, ਹੋਰ ਕਿਆ ਹੁਣ।
ਮੀਂਹ ਥੋੜੀ ਨੇਰੀ ਇਹ, ਨੇਰੀ ਉਹ ਇਹ, ਮੀਂਹ ਨਹੀਂ ਹੈਗਾ, ਮੀਂਹ ਨਹੀਂ ਹੈਗਾ।
ਹੈਂ, ਨੇਰੀ ਉਹ ਆਏਗਾ, ਮੀਂਹ ਪੈਣਾ। ਹਾਂ, ਨੇਰੀ ਉਹ ਹੈ।
ਮੀਂਹ ਵੀ ਕਿਹੜਾ ਪਿਆ, ਜੇ ਜਿੰਨਾ ਕੁ ਵੀ ਪਿਆ ਮੀਂਹ ਮੌਸਮ ਠੀਕ ਕਰਤਾ।
ਹੋਰ
ਪਿਆ ਤਾਂ ਹੈ ਨਹੀਂ ਇੰਨਾ, ਉਹਦੇ ਬਾਅਦ ਮੌਸਮ ਠੀਕ ਹੀ ਰਿਹਾ।
ਹਾਂ, ਬਸ ਬਸ। ਆ ਹਵਾ ਪਾੜਦਾ ਪੱਤਾ, ਪੱਤਾ ਪਾੜਤਾ ਹਵਾ ਨੇ ਪਨੀਰੀਆਂ ਦਾ, ਮੈਂ ਪੱਤਾ ਵੀ ਪਾੜਤਾ।
ਹਾਂ
ਹਾਂ ਵੀ ਲਾਏ ਤਾਂ ਮਾੜਾ ਮਾੜਾ
ਲਾ ਦੇ ਲਾ ਦੇ। ਲਾਈਟ ਚੱਲਦੀ ਸਵੇਰ ਦੀ ਅੱਜ ਕਿ ਹੁਣੀ ਆਈ ਆ?
ਉਹ ਨੱਠ ਗਈ ਇੱਕ ਵਜੇ ਦੁਬਾਰਾ ਆਈ ਆ ਹੁਣ। ਮੈਂ ਕਿਹਾ ਪਹਿਲਾਂ ਭਰਨਾ ਇਹ ਤਾਂ ਨੱਠੇ ਵੀ ਇਹਨੇ।
ਠੀਕ ਆ, ਟਾਈਮ ਕੱਢ ਗਈ ਮਤਲਬ।
ਹਾਂ ਹਾਂ, ਇੱਥੇ ਲੱਗ ਘੰਟੇ ਦੋ ਘੰਟੇ ਲਾਈ ਬਹੁਤ।
ਲਾਇਆ ਨੇ ਨਾ ਘੰਟਾ ਕੁ ਲਾਊਗੀ ਹੋਰ ਬਾਈ, ਪਤਾ ਕੋ ਨਹੀਂ ਦਾ ਕਿਆ ਪਤਾ ਰਾਤ ਚਲੀ ਜਾਵੇ।
ਆ ਗਈ ਹਵਾ, ਆ ਗਈ, ਆ ਗਈ ਹਵਾ।
ਹੈ ਬਾਬੂ ਤੈਨੂੰ ਕਹਿ ਨਹੀਂ ਮੈਂ ਆਊ
ਇਹਨੇ ਫੇਰ ਨੁਕਸਾਨ ਕਰਨਾ ਮਨ ਲੱਗਦਾ।
ਹੋਰ। ਅੱਛਾ ਪਹਿਲੇ ਪਪੂਲਰ ਨਹੀਂ ਚੱਕੋ ਲੋਕਾਂ ਦੇ ਗਿਰੇ ਵੇ
ਹਾਂ, ਜਿਹੜੀਆਂ ਗੱਬੇ ਤੋੜਦੀਆਂ ਨੇ
ਪਨੀਰ ਹੈ ਤੋੜ ਕੇ ਰੱਖਤੇ ਉੱਪਰ ਪਪੂਲਰ ਤੋੜ ਕੇ ਰੱਖਤੇ, ਨਿਸ਼ਾਨ ਤਾਂ ਵਾਪਸ ਰੱਖ ਗਿਆ ਵਾ।
ਫੇਰ
ਲੈ ਫੋਨ ਰੱਖ ਦੀ
ਪਾਣੀ ਨਾਲ ਲੱਗਾ ਲਾਈਟ ਭੱਜ ਗਈ ਭਾਈ।
ਤੈਨੂੰ ਮੈਂ ਕਿਹਾ ਨਹੀਂ ਨਾ ਇਹ ਰੱਖਣਾ ਹੀ।
ਐ ਭੱਜੀ ਵੀ ਟਾਈਮ ਗਿਆ ਲਾ, ਇੱਧਰ ਛੇਟਾ ਖਤਮ ਹੋਇਆ, ਉਧਰ ਬੱਲਾ ਬੰਦ ਹੋ ਗਿਆ।
ਹਾਂ ਹਾਂ ਹੋਰ ਨੱਠ ਜਾਗਾ ਸਵੇਰੇ ਆਊ। ਚੱਲ ਹੁਣ ਚੱਕਰ ਨਹੀਂ ਹੈਗਾ, ਸਵੇਰੇ ਲਾ ਦੂੰਗਾ।
ਆਹ ਸਵੇਰੇ ਹਾਜ਼ਰੇ
ਹੈ
ਸਵੇਰੇ ਸਵੇਰੇ ਲਾ ਦੀ।
ਹੋਰ ਕੀ
ਪੱਤੇ ਜੇ ਕਰਦਾ ਸਾਫ ਆ, ਪੱਤੇ ਬਹੁਤ ਆ।
ਪੱਤੇ ਬਹੁਤ ਸਾਰੇ ਵਿੱਚ। ਕੋਈ ਗੱਲ ਨਹੀਂ, ਸਵੇਰੇ ਲਾ ਦੂੰਗਾ। ਜੇ ਆ ਗਈ ਸ਼ਾਮ ਤੱਕ ਲਾ ਦੂੰਗੇ, ਨਹੀਂ ਸਵੇਰੇ ਨੂੰ ਲਾਉਂਗੇ। ਠੀਕ ਹੈ। ਅੱਠ ਤਿੰਨ ਤਿੰਨ ਲਾ ਲਾ ਚੱਲ, ਇੱਕ ਅੱਧਾ ਬੱਤਾ ਉੱਪਰ ਹੈ।
ਗਿਆਰਾਂ।
ਗਿਆਰਾਂ ਉਂਗਲ ਦੀ ਹੋ ਗਈ ਸ਼ਾਮ, ਗਿਆਰਾਂ ਉਂਗਲ ਦੀ ਹੋ ਗਈ। ਇਹਨੇ ਪੰਜ ਸੱਤ ਦਿਨ ਥਈ, ਪੰਜ ਸੱਤ ਦਿਨ ਥਈ ਇਹਨੇ ਹੋ ਜਾਣਾ, ਪੰਜ ਸੱਤ ਦਿਨ ਥਈ ਇਹਨੇ ਲਾਉਣੇ ਵਾਲੀ ਹੋ ਜਾਣਾ।
ਹੂੰ
ਪੰਦਰਾਂ ਤਰੀਕ ਨੂੰ ਆਉਣੀ ਆਪਣੀ ਲਾਈਟ ਹੈਨਾ, ਪੰਦਰਾਂ ਨੂੰ ਆਉਣੀ ਹੈ, ਪੰਦਰਾਂ ਤਰੀਕ ਥਈ ਇਹਨੇ ਹੁਣ ਹੋ ਜਾਣਾ ਵਾ ਲਾਉਣੀ ਜੋਗੀ।
ਹੂੰ ਹੂੰ
ਆਪਾਂ ਲਾ ਲੈਣੀ ਹੈ ਸਤਾਰਾਂ ਅਠਾਰਾਂ ਤਰੀਕ ਥਈ, ਰੱਬ ਸੁੱਖ ਰੱਖੇ।
ਬਹੁਤ ਠੀਕ ਆ, ਬਸ ਠੀਕ।
ਹੈ ਲਾਉਣੀ ਉੱਧਰ ਦੀ ਹੈ, ਧੁਰ ਮੱਕੇ ਦੀ ਲਾਉ ਉੱਧਰ ਦੀ ਲਾਉਂਦੇ ਲਾਉਣਾ ਪਿੰਡ ਕਿ ਨਹੀਂ, ਠੀਕ ਨਹੀਂ?
ਮੰਡ ਮੰਡ ਤੇ ਹੂੰ ਬੜਾ ਬੜਾ ਉਧਰ ਬੜਾ ਬੜਾ ਇੱਧਰ ਛੋਟਾ, ਇੱਧਰ ਦਾ ਬੜਾ ਪਲਾਂਟ।
ਹੋਰ ਕਿਆ। ਹਾਂ ਚੱਕਣ ਆਇਆ ਇੱਧਰ ਨੂੰ ਲਾਉਂਦੇ ਨੇ।
ਫੇਰ ਇਧਰ ਭਾਅ ਵਾਲਾ ਬਾਈ ਆ ਚੱਲੀਆਂ
ਹਾਂ ਬਸ ਬਸ ਚੱਲੇ ਵੀ ਹੈਗਾ ਚਾਰ ਕੁ ਵਿੱਘੇ, ਚਾਰ ਕੁ ਵਿੱਘੇ ਚੱਲੀਆਂ ਐ।
ਇਹਦਾ ਮੇਨ ਆਹੀ ਆ ਚਾਰ ਭਾਅ ਵਾਲਾ ਦਾ ਗੰਨਾ ਹੀ ਸਾਰਾ ਨਾ,
ਪਾਵਾਲ ਗੰਨਾ ਸਾਰਾ ਗੰਨਾ ਮੰਡ ਮਜੀਰੀ ਹੈ ਬਸ।
ਸਾਰਾ ਗੰਨਾ ਫਿਰ ਤਾਂ ਉਹੀ ਮੰਡ ਚ ਜਿਹੜੀ ਉਹ ਕਿੱਥੇ ਆ?
ਇਹ ਰੌਤਾ ਨਹੀਂ ਹੋਣੀ ਮੱਕੀ ਵਾਲੇ ਦੋ ਕਿੱਲੇ ਆਏ ਤਾਂ ਬੰਦ ਦੋ ਦੋ ਤਿੰਨ ਦੋ ਢਾਈ ਕਿੱਲੇ ਬੂਟੇ ਵਾਲੇ ਜੇ ਵਿੱਗੇ ਤਾਂ ਹੀ ਬੀਜਣੀ ਉਹ ਪਨੀਰੀ ਆਪਾਂ ਨੇ, ਜਿਹੜੀ ਲੇਟ ਬੀਜਣੀ ਹੈ।
ਹਾਂ, ਦੋ ਕਿੱਲੇ ਮੱਕੀ ਆ ਜੇ ਵਿਕ ਗਿਆ ਜੇ ਪਰ
ਉਹ ਤਾਂ ਜੇਬ ਹੈ, ਬੀਜਣੀ ਤਾਂ ਪੈਣੀ ਹੈ।
ਹੂੰ ਠੀਕ ਹੈ, ਨਹੀਂ
ਜੇ ਵਿਕ ਗਿਆ ਜਾਂ ਥਾਈ ਲਾ ਦੂੰਗੇ, ਨਹੀਂ ਕਿਸੇ ਦਾ ਕੰਮ ਸਰ ਜੂ। ਠੀਕ ਨਹੀਂ?
ਇਹ ਬਾਤ
ਬਸ
ਇਹ ਬਾਤ
ਆਹ ਹਾਂ ਕਰ ਲੈਣਾ ਬਸ।
ਆ ਵੀ ਹੋ ਗਈ ਵੀ ਪਨੀਰੀ ਵਧੀਆ ਨਾ, ਜਿਹੜੀ ਕਹਿੰਦੇ ਆਪਾਂ ਹਾਈਬ੍ਰਿਡ ਆ ਬੀਜ
ਹੈ ਉਹ ਠੀਕ ਹੈ ਅੰਮੀ ਕਹਿੰਦੇ ਆ। ਹੁਣ ਗਾਹਾਂ ਪਤਾ ਲੱਗੂ ਬਈ ਰਿਜ਼ਲਟ ਇਹਦਾ।
ਜੰਮਿਆ ਤਾਂ ਠੀਕ ਪਿਆ।
ਜੰਮਿਆ ਪਤਾ ਇਹ ਨਾ ਮੰਗਣੀ ਹੈ ਇਹ।
ਹੂੰ ਬਰਾਬਰ ਜੰਮਿਆ ਪਿਆ ਪੂਰਾ ਵਧੀਆ, ਰੰਗ ਰੰਗ ਵਧੀਆ ਨਾ।
ਹਾਂ
ਬਾਕੀ ਦੇਖੋ ਹੁਣ।
ਕਿਤੇ ਸੂਰਜਮੁਖੀ ਵਾਲਾ ਕੰਮ ਨਾ ਹੋਵੇ, ਸ਼ੀਸ਼ੇ ਛਿੱਟੇ ਨਿਕਲੇ ਹਨ ਛੋਟੇ ਛੋਟੇ।
ਹੂੰ
ਹਾਈਬ੍ਰਿਡ ਦਾ ਹੀ ਫਰਕ ਹੁੰਦਾ, ਪਿਆਜ਼ਾਂ ਦਾ ਵੀ ਇਹੀ, ਪਿਆਜ਼ਾਂ ਦਾ ਵੀ ਇਹੀ ਹੁੰਦਾ।
ਐ ਕੀ ਲੱਗਣਾ ਪਤਾ। ਹੂੰ ਐਤਕੀ ਪਤਾ ਲੱਗਣਾ ਆਪਾਂ ਨੂੰ ਵੀ ਕਿਆ ਚੱਕਰ ਹੈ।
ਇੱਥੋਂ ਪਤਾ ਲੱਗ ਜਾਣਾ ਇਹਨਾਂ ਤੇ ਵੀ ਕਿੱਕਣਾ ਹੈ। ਠੀਕ ਹੈ, ਲੋਟਾ ਕੰਮ ਆ ਪੈਂਦੀ ਆਪਣੀ ਆ ਬੜਾ ਯਾਰ, ਕਿਸੇ ਨੇ ਦੇਖੀ ਨਹੀਂ ਵੀ ਹੁਣ ਇੱਕਣਾ ਇਹਨਾਂ ਨੇ ਦੇਖ ਲਿਆ, ਇਹਨੂੰ ਪਤਾ ਲੱਗ ਜਾਊਗਾ।
ਹੂੰ
ਜ਼ਰੂਰ ਪੈਸੇ ਲਾਉਣੇ ਇਹਨਾਂ ਨੇ ਫਿਰ।
ਆਹੋ ਜੇ ਹੁੰਦਾ ਵਧੀਆ।
ਜੇ ਹੋ ਗਿਆ ਵਧੀਆ ਫਿਰ ਗੱਲ ਲੋੜ, ਜੇ ਨਹੀਂ ਝਾੜ ਹੋਇਆ ਫਿਰ ਕਿਆ ਫਾਇਦਾ ਹੈ ਕਿ ਨਹੀਂ?
ਹੂੰ ਉਹਦਾ ਘਰ ਦਾ ਵੀ ਰੱਖੋ।
ਘਰ ਦਾ ਰੱਖ ਲਓ ਆਪਣਾ। ਇਹ ਤਾਂ ਹੁਣ ਇਹ ਪਹਿਲਾਂ ਹੀ ਲਾਇਆ ਛਿੱਟਾ ਮੈਂ ਮੈਂ ਜ਼ਰੂਰੀ ਦਾ ਅੱਜ ਲਾਇਆ ਹੀ ਪਾਇਆ ਪਤਾ ਹੇਠਾਂ।
ਅੱਛਾ। ਹੂੰ
ਮੈਂ ਹੁਣ ਦੋ ਤਿੰਨ ਦਿਨ ਮੈਂ ਲਾ ਕੇ ਤਿਆਰ ਹੈ। ਜੇ ਆਪਾਂ ਪਹਿਲਾਂ ਛਿੱਟਾ ਲਾ ਲੈਂਦੇ ਨੇ ਪਹਿਲਾਂ ਤਿਆਰ ਹੋ ਜਾਣਾ ਤਾਂ। ਨਹੀਂ ਥੋੜੇ ਵਾਲੀ ਹੋਈ ਹੋਈ ਵੀ ਸਮਝ ਲਾ ਲਾਉਣੇ ਵਾਲੀ ਥੋੜੀ ਪਹਿਲਾਂ ਹੀ ਪੰਜ ਸੱਤ ਦਿਨ ਹੀ ਤੇ।
ਉਹ ਲਾ ਦੇਣੀ ਆ ਉਹ ਜਿੱਦਾਂ ਜੇ ਲਾਈਟ ਆ ਗਈ ਸਮਝ ਲਾ ਪੰਦਰਾਂ ਸੋਲਾਂ ਨੂੰ ਆ ਗਈ, ਜਿੱਦਣ ਵੀ ਉਦੋਂ ਪਾਣੀ ਛੱਡਣਾ ਬਈ, ਉਹ ਦੂਏ ਦਿਨ ਬਾੜ ਦੇਣੇ ਆ ਨਬੇੜੋ ਭਾਈ।
ਹਾਂ ਬਸ ਛੱਡ ਦੇ ਦਨੇ। ਹਾਂ ਨਾ ਠੀਕ ਹੈ, ਬਸ ਵਿੱਚ ਚੱਲੀ ਚੱਲੋ ਭੱਲਾ। ਇਹ ਨਹੀਂ ਸੀਪੇ ਦੇ ਵੀ ਕਰ ਗਿਆ ਉਹ, ਇੱਥੇ ਸੀਪੇ ਦੇ ਕਰ ਗਿਆ।
ਹੂੰ ਲੇਜ਼ਰ।
ਹਾਂ ਉਹਦੇ ਜੱਗੇ ਦੇ ਵੀ ਕਰਿਆ, ਪਤਾ ਨਹੀਂ ਇੱਧਰ ਕਰਿਆ ਭੈਣੀ ਕਿੰਨੀ ਉਹਦੇ ਬਾਅਦ ਜੱਦਾ ਹੀ ਦਲਵੀ ਉਹਦੇ ਚੱਲਦਾ ਹੁਣ ਛਾਂਗੇ ਬਾਬੇ ਦੇ ਉੱਥੇ ਹੀ ਹੈ।
ਅੱਛਾ ਉਹ ਅੱਛਾ ਉੱਥੇ ਹੀ ਹੁਣ ਚੱਲ ਜਾ ਆਉਣਾ।
ਚੱਲ ਜਾ ਕੇ ਆਈਏ।
ਚੱਲ ਚੱਲ।
ਨਾਲੇ ਉਹ ਫਿਲਟਰ ਜਿਹਾ ਮੰਗਾ ਮੰਗਾਇਆ ਤਾਂ ਮਨਦੀਪ ਕਹਿੰਦਾ ਮੈਨੂੰ ਫੋਟੋ ਭੇਜੋ ਉਹਦੀ ਹਵਾ ਵਾਲੇ ਦੀ।
ਅੱਛਾ ਫਿਲਟਰ
ਫਿਲਟਰ ਹਵਾ ਵਾਲਾ ਫਿਲਟਰ ਹੁੰਦਾ ਨਹੀਂ ਜਿਹੜਾ ਸਾਫ਼ ਕਰਦੇ ਰੋਜ਼।
ਹਵਾ ਹਵਾ ਉਹ ਵਾਲਾ ਮਾਰਨੇ ਵਾਲਾ ਹਵਾ ਵਾਲਾ
ਹਾਂ
ਪਤਾ ਨਹੀਂ।
ਹਵਾ ਸਾਹ ਵਾਲਾ ਹੁੰਦਾ ਇੱਕ ਫਿਲਟਰ ਲੱਗਿਆ ਵੀ ਬੜਾ, ਇਹਦੇ ਥੋੜੇ ਹੁੰਦਾ ਤੇਲ ਪੈਂਦਾ, ਥੋੜੇ ਤਾਂ ਛੋਟੇ ਆ, ਇਹਦੇ ਫਿਲਟਰ ਪੈਂਦਾ, ਦੋ ਫਿਲਟਰ ਹੁੰਦੇ ਆ।
ਹੂੰ
ਉਹ ਕਹਿੰਦਾ ਮੰਗਾਉਣਾ ਇੱਕ ਹੋਰ, ਕਹਿੰਦਾ ਇੱਕ ਸਾਫ਼ ਕਰਕੇ ਰੱਖ ਲੈ ਦੂਆ ਲਾ ਦੇ। ਮੈਂ ਕਿਹਾ ਚੱਲ ਮੰਗਾ ਲਾ ਭਾਈ, ਚੱਲ ਚੱਲੀਏ।
ਚੱਲ ਜਾਇਆ ਉਹਨੇ ਚੱਲ।
ਲੈ ਵੀ ਭਾਈ ਪਹੁੰਚ ਕੇ ਸੁਰਤਾਪੁਰ ਕੋਲ,
ਤੋਤਾ ਉਹ ਪੈਣੀ ਨੇ ਗਏ
ਸੁਰਤਾਪੁਰ ਆ ਗਿਆ ਹੁਣ ਆ ਤਾਂ ਕੋਲ
ਜਾਂ ਕੋਲ
ਉਹ ਸਾਹਮਣਾ।
ਸੁਰਤਾਪੁਰ ਆ ਗਿਆ, ਭਾਈ ਤਾਂ ਵੀ ਦੂਰ ਰਹਿ ਗਿਆ ਪਿੱਛੇ।
ਤੇ ਜਗਦੀਪ ਤੇ ਲਾਇਆ ਬਾਈ।
ਠੀਕ ਆ
ਕੱਲ ਤੇਰਾ ਉਹ ਹੋ ਗਿਆ ਤਾਂ ਖਰਾਬ ਉੱਪਰ ਲਾਇਆ ਲੇਜ਼ਰ ਦਾ।
ਹਾਂ ਹਾਂ,
ਪਰ ਇੱਕ ਗੱਲ ਆ, ਸਰਵਿਸ ਤੇ ਜਾ ਉਹਦੀ।
ਬਦਲ ਗਏ।
ਹਾਂ ਘੰਟੇ ਵਿੱਚ ਬਦਲ ਕੇ ਚਲੇ ਗਏ।
ਘੰਟੇ ਆ ਗਏ
ਅੱਛਾ।
ਕਹਿੰਦੇ ਬਾਈ ਕੋਈ ਕਹਿੰਦਾ ਗਾਰੰਟੀ ਆ ਬਾਈ ਇਹ ਤਾਂ, ਕਹਿੰਦਾ ਇਹਦਾ ਦਿੱਕਤ ਨਾ ਮੁੜੀ ਆਇਆ ਕਰਦੀ ਆ।
ਹਾਂ ਹਾਂ, ਆਹੋ।
ਕਹਿੰਦਾ ਚੀਜ਼ ਚੱਲਣੀ ਵੀ ਦਿੱਕਤ ਦਿੱਕਤ ਤਾਂ ਹੋਣੀ।
ਭਾਈ ਇਹ ਰੋਲਾ ਵੱਜ ਗਿਆ ਮਾੜਾ ਮੋਟਾ ਤਾਂ ਦਿੱਕਤ ਆ ਜਾਂਦੀ ਇਹਨੂੰ,
ਹਾਂ ਪਰ ਇੱਕ ਗੱਲ ਆ, ਜਦੇ ਲੈ ਗਏ ਕਿ
ਹੈ
ਝਟਕਾ ਝੁਟਕੇ ਨਾਲ ਵੀ ਆ ਜਾਂਦੀ ਫਿਰ ਮਾੜੀ
ਝਟਕੇ ਨਾਲ
ਹਾਂ ਹਾਂ ਨਾ
ਮੋਟਾ।
ਆ ਜਾਂਦੀ ਕਿ ਬਹੁਤ ਬਚਾ ਕੇ ਰੱਖਣਾ ਪੈਂਦਾ ਏ।
ਕਹਿੰਦੇ ਉਹ ਕਹਿੰਦੇ ਵੀ ਇਹ ਤਰ੍ਹਾਂ ਕੰਪਨੀ ਮੈਂ ਜਾਣਾ ਜਿਹੜਾ ਖਰਾਬ ਹੋ ਗਿਆ
ਪੇਚੀ ਮੈਂ ਵੀ ਝਟਕਾ ਨਹੀਂ ਲੱਗਣਾ ਚਾਹੀਦਾ।
ਅੱਛਾ।
ਇਹਦਾ ਹੋਰ ਆਪਣਾ ਕੋਲ ਤੇ ਦੇ ਦੇ ਦੇ।
ਰਿਪਲੇਸ ਹੋ ਕੇ ਆਊਗਾ, ਇਹ ਆਪਣੇ ਵੱਲ ਤੇ ਲਾ ਕੇ ਖੜਾ ਕੰਮ ਨਾ ਖੜੇ।
ਹਾਂ। ਅੱਛਾ,
ਹਾਂ
ਔਰ ਹਾਂ ਉਹਦੇ
ਐਮਰਜੈਂਸੀ ਚਲਾ ਕੇ।
ਆਹੋ ਹਾਂ
ਰੰਗ ਹਰਾ ਹੈ ਨਹੀਂ, ਹਰਾ ਰੰਗ
ਹਾਂ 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 ਹਾਂ, ਉਹ ਲਾਲ ਤਾਂ
ਉਹ ਲਾਲ ਦਾ
ਉਹ ਲਾਲ ਤਾਂ
ਇਹ ਕਹੀ ਜਾਂਦਾ ਹਰਾ ਵਧੀਆ।
ਲੈ ਕਿਸਾਨੀ ਦਾ ਹੈ, ਕਿਸਾਨੀ ਦਾ
ਕਿਸਾਨੀ ਹੋਇਆ ਇਹ।
ਇਹ ਕਿਸਾਨੀ ਦਾ ਭਾਈ ਹੈ ਕਾਹਦਾ ਇਹਦਾ?
ਖੜਿਆ ਅੱਜ ਸਵੇਰ ਦਾ ਫੇਰ ਨੀ ਹੋਣਾ ਇਹ, ਸਵੇਰ ਦਾ ਫੇਰ ਕੰਮ ਚੱਲਦਾ ਸਵੇਰ ਦਾ।
ਹਾਂ, ਸਵੇਰ ਦੀ ਚੱਲਦਾ ਆ। ਬਿੰਦਰ ਮੈਂ ਕਹਿੰਦਾ ਹੁਣ ਗਿਆ ਹੋਣਾ ਉਹਦੇ ਹੈ
ਹਾਂ, ਬਿੰਦਰ ਚਲ ਗਿਆ ਤਿੰਨ ਕੁ ਵਜੇ, ਸਾਢੇ ਕੁ ਤਿੰਨ ਚਲੇ।
ਆ ਤਿੰਨ ਕੁ ਵਜੇ।
ਬਸ ਦੋ ਦੋ ਘੰਟੇ ਲਾਉਂਦਾ ਦਿਹਾੜੀ ਤੇ ਵੀ ਉਹ ਆਰਾਮ ਮਿਲ ਜਾਂਦਾ ਬਾਈ ਨੂੰ।
ਹੋਰ
ਹਾਂ, ਰਾਮ ਵੀ ਕਿਹੜਾ ਜੱਦਾ ਹੀ ਇਹ ਗੋਲ ਆ। ਹਲੇ ਆ ਕੇ ਦੋ ਕੁ ਗੇੜੇ ਦਿੱਤੇ ਤੇ ਬਿੰਦਰ ਨੇ ਜਾਨੂੰ ਫੇਰ ਆ ਗਿਆ ਇਹ।
ਤਾਂ ਸਿੱਖ ਜੂ ਮਾ ਹੌਲੀ ਸਿੱਖੇ ਤਾਂ ਹੋਏ ਜੇ ਮਾੜਾ ਮੋਟਾ ਕਿਤੇ ਦਿੱਕਤ
ਹਾਂ ਹਾਂ,
ਆਏ ਨਾ ਬੰਦਾ ਇੱਧਰ ਉੱਧਰ ਗਿਆ ਹੋਵੇ, ਬੰਦਾ ਚਲਾ ਲੈਂਦਾ ਪਿੱਛੇ ਦੂਆ।
ਆਉਂਦੀ।
ਅੜਦੇ ਥੋੜਦੇ ਨੂੰ ਕਿਤੇ ਨਾ ਕਿਤੇ।
ਹਾਂ, ਦਿਹਾੜੀ ਖੰਡ ਫਿਰ ਕੱਟ ਦਿੰਦਾ ਬੰਦਾ ਇੱਕ।
ਬਿਲਕੁਲ।
ਜੇ ਹੁਣ ਇਹ ਚਲੇ ਗਿਆ ਕਿਧਰੇ, ਉਹ ਚਲਾਊਗਾ ਇਹ।
ਇੱਕ ਹੁਣ ਉਦੋਂ ਇਹਨੂੰ ਉਹ ਪੈ ਗਿਆ ਕੰਮ ਪੈ ਗਿਆ ਘਰਾਂ ਜਾਣ ਨੂੰ, ਬੰਦਾ ਨਹੀਂ ਤਾਂ ਮਿਲਿਆ ਇਹਨੂੰ, ਔਖਾ ਹੋ ਗਿਆ ਮੁੰਡਾ।
ਹਾਂ
ਇਹਨੇ ਗੈਨ ਹੋਣੀ ਸੀ ਘਰਾਂ ਜਾ ਕੇ।
ਅੱਛਾ, ਉਹ ਜਿਹੜੀ ਦੂਈ ਲਿਆਂਦੀ ਸਾਹੀਵਾਲ, ਜਿਹੜੀ ਸਾਹੀਵਾਲ ਲਿਆਂਦੀ।
ਇਹ ਜੀ ਐਮਰਜੈਂਸੀ ਫਿਰ ਬਿੰਦਰ ਕੱਢ ਦਿੰਦਾ। ਹਾਂ, ਇਹ ਜੀ ਐਮਰਜੈਂਸੀ ਬਿੰਦਰ ਕੱਢ ਦਿੰਦਾ ਵੀ ਤੂੰ ਨਾਲ ਆਇਆ ਭਾਈ।
ਹਾਂ, ਇਹ ਕਿਤੇ ਹੁਣ ਜਾਣਾ ਹੀ ਪੈ ਜੇ ਐਮਰਜੈਂਸੀ, ਫੇਰ ਡਰਾਈਵਰ ਦਾ ਕੀ ਚਾਹੀਦਾ ਸੀ ਭਾਈ ਯਾਰ।
ਟੋਬਾ ਵੱਟ ਲੋ ਸਾਲਾ ਘਰ, ਟੋਬਾ ਵੱਟ, ਟੋਬਾ ਵੱਟ ਲੋ ਸਾਲਾ ਘਰ ਹੀ,
ਇੱਕ ਬਾਲਟੀ ਨਾਲ ਮੈਂ ਇੱਕ ਬਾਲਟੀ ਤੇ ਗਹਿਣ ਹੋਣੀ, ਮੈਂ ਦੱਸਦਾ ਮੈਂ ਨਾਲ ਆਉਂਦਾ।
ਉਹ ਕਿਆ ਘੁੰਮਦੀ ਨਹੀਂ ਹੈਗੀ ਨਾ ਉਹਨੇ ਕੁਛ ਨਹੀਂ ਸਾਲੀ।
ਟੋਬਾ ਵੱਟ ਲੋ।
ਉਹ ਕਿਹੜੇ ਹਾਂ ਮਾਰ ਵਾਲੀ ਬਾਬਾ
ਕੋਈ ਬਾਲਟੀ ਬਾਲਟੀ ਭਰ ਮਾਰੂ ਪ ਤੇ ਬਹੁਤ ਏਰੀਆ।
ਹੈਲੋ
ਕਿਹੜੇ ਬਾਪ ਪੌੜੀ ਜਾ ਕੇ ਬਣਾਉਣੀ ਪੈਣੀ, ਉਹ ਇੰਨੀ ਕੁ ਹੈ। ਇੱਥੇ ਨੂੰ ਆਇਆ ਭਾਈ ਸਾਹਿਬ, ਦੇਖ ਖੇਤਾਂ ਨਾ ਕਰਨੇ ਪੈ ਗਏ। ਉੱਥੇ ਬੜੀ ਟੁੱਟੀ ਸਾਹਮਣੇ ਇੱਥੇ ਨੂੰ ਹੁਣ ਤਾਂ ਦਿਖਦੀ ਨਹੀਂ, ਪਹਿਲਾਂ ਦਿਖਦੀ ਸੀ, ਬੂਟੇ ਲੱਗ ਗਿਆ।
ਹੂੰ ਹੇਠ ਉਹ ਜਦੀ ਉਹ ਵੀ ਤੇਰਾ ਹੇਠ ਰੱਖਿਆ ਨਾ
ਹੈ ਕਿਆ?
ਆਈ ਦੇ ਹੇਠਾਂ ਵੀ ਆਹ ਉਹਦਾ ਸ਼ੋ ਆ ਗਿਆ ਧੁੰਦਾ ਸਰਪੰਚ ਆ
ਹਾਂ,
ਆ ਕਰੇ ਤੇਰੇ ਆ
ਆ ਗਿਆ ਇਹਦਾ ਮੱਕੀ
ਉਹ
ਕਰੇ ਫਿਰ
ਵਾਲਾ, ਮੱਕੀ
ਕਰਿਆ
ਉਹ ਕਰੇ ਹੇਠਲੇ, ਉਹ ਕਰੇ ਹੇਠ ਵਾਲੇ ਜਿੱਦੇ ਉਹ ਬੀਜੀ ਵੀ ਤਾਂ
ਵਾਲਾ ਉਹ ਇੱਥੇ ਤੇ ਫਿਰ ਐਂ ਲੱਗ ਗਿਆ ਦੀ ਹਨਾ।
ਉਹ ਗੰਨੇ ਤੱਕ
ਉਹ ਆ ਵੀ ਤੂੰ ਅਠਾਲੀ ਵਾਲਾ।
ਨਾ, ਉਹ ਤੇ ਥੋੜੀ ਜਿਹੀ ਉਰਾ ਰਹਿ ਜਾਂਦਾ।
ਅੱਛਾ
ਜਿੱਥੇ ਤੱਕ ਸਾਨੂੰ ਜਿੱਥੇ ਤੱਕ
ਉਹ ਗੰਨੇ ਤੇ ਲੈ ਕੇ ਟੋਬੇ ਤੱਕ।
ਠੀਕ ਆ।
ਜਿੱਥੇ ਤੱਕ ਜ਼ਮੀਨ ਦਿਖਦੀ ਆ ਜਗਦੀਪ ਦੀ ਹੋਵਾ ਪਪੂਲਰ ਆ ਕੇ ਫਿਰ ਉਹ ਨਹੀਂ ਹੈਗੇ ਤੇ
ਜਿੱਦਾਂ ਦਾ ਇਹ ਉਂਗਲੀ ਘੁੰਮਦੀ ਗਾ ਹੈਗਾ, ਜਿੱਦਾਂ ਦੀ ਉਂਗਲੀ ਘੁੰਮਦੀ ਆ ਇੱਧਰ ਨੂੰ
ਹਾਂ
ਉਹ ਹੇਠਾਂ ਵਾਲੇ ਹੋ ਗਏ ਹੈ
ਹਾਂ, ਉਹ ਕਰਾਤਾ, ਆ ਕਰਾਉਣਾ ਉਹ ਰਹਿੰਦਾ
ਉਹ ਤਾਂ ਕਰਿਆ ਪੱਤਰ
ਮੱਕੀ ਵਾਲੇ, ਮੱਕੀ ਬੀਜੀ, ਮੱਕੀ ਬੀਜੀ ਤੇ
ਹੈ।
ਕੀ ਵਾਲਾ ਤਾਂ ਸਾਫ ਹੈ, ਉਹ ਤਾਂ ਪੱਤਰ ਹੋ ਗਿਆ ਤਾਂ।
ਨਹੀਂ, ਮੱਕੀ ਵਾਲਾ ਨਹੀਂ ਕਰਾਇਆ, ਉਹ ਤਾਂ ਪਹਿਲਾਂ ਕਰਾਇਆ ਵਾ ਤਾਂ।
ਉਧਰ। ਅੱਛਾ ਬਹਿ ਕਰਾਇਆ
ਆ ਵੀ ਤਿੰਨ ਕਿੱਲੇ ਪਹਿਲਾਂ ਕਰਵਾ ਲਏ ਤੇ ਕਣਕ ਦੀ ਵਜ੍ਹਾ ਜ਼ਿਆਦਾ ਬੁਰਾ ਹਾਲ ਤਾਂ ਜ਼ਿਆਦਾ ਜਾਂ ਜੱਗੇ ਨੇ ਮਾਰੇ ਤੇ ਜਾਂ ਰਾਤ ਨੂੰ ਕੋਈ
ਹੁਣ ਉਹ ਸਿਰੇ ਵਾਲਾ ਰਹਿੰਦਾ ਹੈ
ਹੂੰ
ਚੀਜ਼।
ਨਾ, ਉਹ ਸਿਰੇ ਵਾਲਾ ਹੁਣ ਗੰਨੇ ਵਾਲਾ।
ਉਹ ਗੰਨੇ ਦੇ ਨਾਲ ਵਾਲਾ ਮਾਰਨਾ, ਇੱਕ ਆ ਰਹਿ ਗਿਆ, ਆ ਗਿਆ, ਉਹ ਗੰਨੇ ਵਾਲਾ ਰਹਿ ਗਿਆ।
ਅੱਛਾ, ਉਹ ਚੌ ਵਧੀਆ।
ਮਸ਼ੀਨਾਂ ਵਾਲਿਆਂ ਵਾਂਗੂ ਲਾਰੇ ਲਾਉਣੇ ਸਿੱਖ ਗਿਆ।
ਹੈਗਾ ਨਾ
ਲੈ ਕੱਲ ਦਾ ਗੋਲੀਆਂ ਪਾਉਣ ਲੱਗਿਆ ਵਾ।
ਕਾਲੇ ਕਾਲੇ ਨੂੰ ਦੱਸਤਾ ਹੋਣਾ ਇਹਨੂੰ, ਪੁਆਇੰਟ ਦੱਸਤਾ ਹੋਣਾ ਕਾਲੇ ਨੇ ਫਿਰ।
ਹਾਂ, ਮਾਂ ਸਾਡੇ ਨਾਲੇ ਤਾਂ ਉਹ ਖੇਲੀ ਜਾਊਂਗਾ।
ਕਾਲਾ ਹੀ ਬਣ ਗਿਆ।
ਜ਼ਿਆਦਾ ਬੁਰਾ ਹਾਲ ਜਾ ਥੋੜਾ ਨਦੀ ਕਰਕੇ।
ਇੱਥੇ ਇੱਥੇ ਜ਼ਿਆਦਾ ਜਿੱਧਰ ਨੂੰ ਆਏ ਪੈ ਗਿਆ ਨਾ ਪਾਣੀ, ਉਧਰ ਨੂੰ ਮਿੱਟੀ
ਹਾਂ
ਹੂੰ
ਚੜਾਤੀ ਉਹਨੇ ਦਿੱਤਾ ਜਾ।
ਯਾਰ ਬਾਈ ਲੇਜਰ ਹੋਣਾ ਹੀ ਤੇ ਫਿਰ
ਬੁਰਾ ਬੁਰਾ ਹਾਲ।
ਆਹ ਮੋਟਰ ਕੀ ਤੇਰੇ ਕੋਲ ਆ?
ਹਾਂ ਬਰੋਬਰ।
ਆਹ ਖੇਤ ਆਪਣੇ ਆ ਪਰਲੇ ਪਾਸੇ ਵਾਲੇ, ਆਹ ਡੋਲ ਤੇ ਪਰਾਂ ਪਰਾਂ ਆਪਣੇ ਆ, ਆਹ ਠੇਕੇ ਪਰਾਂ ਪੰਜ ਛੇ ਪੰਜ ਕਿੱਲੇ।
ਅੱਛਾ
ਉਹ ਵੀ ਤੇਰਾ ਆਪਣਾ ਘਰ ਵਾਲਾ
ਹਾਂ
ਹਾਂ ਹੇਠਲਾ
ਜਿਹੜਾ ਹੇਠਲਾ ਔੜਾ ਆਪਣਾ ਹੈ, ਠੀਕ ਆ। ਹੈ ਉੱਪਰ ਉੱਪਰ ਲਾ ਕੇ ਆਏ ਉਹ ਜਿਹੜੇ ਵੀ ਹੈ।
ਹਾਂ, ਉਹ ਸਿਰੇ ਵਾਲਾ ਵੀ ਆਪਣਾ ਹੈ।
ਠੀਕ ਹੈ। ਜਿਹੜਾ ਆਪ ਜਾਲੇ ਦਾ ਕੌਣ ਵੜ ਗਿਆ?
ਉਹ ਉਹ ਸਭ ਆ ਵਧੀਆ ਗੱਲ ਆ, ਇਕੱਠੀ ਇਕੱਠੀ ਵੀ ਹੈ ਸਾਰੀ।
ਇਹ ਆਪਣੇ ਇਹ ਠੇਕੇ ਪਰਾਂ।
ਅੱਛਾ, ਆ ਜਿਹੜਾ ਵਿਚਾਲੇ ਹੁਣ ਆਹ ਜਿਹੜਾ ਪਾਣੀ 'ਚ ਲੱਗਿਆ ਪਿਆ,
ਕਿਹੜਾ ਵਿਚਾਲੇ? ਪਾਣੀ ਤੈਨੂੰ ਕਿੱਥੇ ਦਿਖਦਾ ਉਰੇ ਲੱਗਿਆ ਵਾ?
ਮੈਂ ਤਾਂ ਆਪ ਪਾਣੀ ਕਿੱਥੇ ਲੱਗਿਆ ਉਰੇ?
ਪਾਣੀ ਕਿੱਥੇ ਯਾਰ?
ਉਹ ਅੱਜ ਤੇ ਬੰਗਲੇ ਬੈਠੇ।
ਪਾਣੀ ਕਿੱਥੇ ਆ? ਸੁੱਕੇ ਦਾ ਖੇਤ ਵੇ ਭੁੱਬਲ ਦਾ।
ਚਾਚੇ, ਉਹ ਚਾਚੇ ਕਿਆ ਹੋ ਗਿਆ?
ਉਹ ਨਹੀਂ ਪਾਣੀ ਉਹ ਮਹਾ ਪਾਣੀ ਲਾਇਆ ਪਿਆ ਲੱਗਦਾ ਹੁਣ ਆ ਬਾਏ ਕੋਈ।
ਹੈ ਉਹ ਨਹੀਂ ਪਾਣੀ? ਲੈ ਦਿਖਾ ਕਿੱਥੇ ਪਾਣੀ ਹੈ। ਬੰਗਲੇ ਦਾ ਉਹ ਬੈਠੇ ਵਿਚਾਰੇ।
ਇੱਥੇ ਆਉਂਦੇ ਠੇਕੇ ਵਾਲੀ ਇਹਦੇ ਵਿੱਚ ਕੋਈ ਨਹੀਂ ਆਉਂਦਾ।
ਅੱਛਾ ਠੀਕ ਹੈ,
ਹਾਂ,
ਉਹਦੀ ਪਾਣੀ ਲਾ ਯਾਰ।
ਇੱਧਰ ਵੀ ਆਪਾਂ ਏ, ਉਹ ਪਰਲੇ ਪਾਸੇ ਵੀ ਆਪਣੇ।
ਠੀਕ
ਆਹ ਵਧੀਆ ਗੱਲ ਆ, ਟੱਕ ਇਕੱਠਾ
ਹਾਂ ਹਾਂ, ਇੱਕ ਪਾਸੇ
ਵਧੀਆ। ਹੁਣ ਇੱਕ ਮੋਟਰ ਪਰ ਹੋਣਾ ਧਿਆਨ
ਵੀ ਕਿਤੇ ਹੋਰ ਨਹੀਂ ਜਾਣਾ ਪੈਂਦਾ ਹੈਗਾ। ਮਲਕੀ ਮੁੱਕ ਛੇ ਮੋਟਰਾਂ ਨਹੀਂ ਹੈਗੀਆਂ, ਇੱਕੋ ਮੋਟਰ ਆ ਜਿੱਥੇ ਮਾਰੀ ਆਉਣਾ ਉਰੀ ਆ ਬਸ।
ਛੇ ਮੋਟਰਾਂ ਨਹੀਂ ਹੈਗੀਆਂ
ਛੇ ਮੋਟਰ ਦਾ ਲੋਡ ਵੀ ਹੈਗਾ ਕੰਮ।
ਨਾ ਨਾ ਗੇੜਾ ਉਹ ਗੇੜੇ ਵੱਧਦਾ ਯਾਰ।
ਲੈ ਲੈ ਕਾਦੀ
ਉਹ ਉੱਨੀ ਜ਼ਮੀਨ ਮੰਨ ਲਾ ਉਰੇ ਹੋਵੇ ਇਕੱਠੀ, ਮੋਟਰਾਂ ਦੋ ਦਿਨ ਹੋਣ ਉਰੀ ਚਲਾਉਣੀ ਤਾਂ
ਤੇਰੇ ਹੁਣ ਕਿੰਨੀ ਜ਼ਮੀਨ ਆ ਉਰੇ ਤੁਹਾਡੀ?
ਆਪਣੀ ਸਾਡੀ ਘਰ ਦੀ ਟੋਟਲੇ।
ਹਾਂ, ਟੋਟਲੇ ਵਿੱਚੇ ਠੇਕੇ ਵਾਲੇ
ਟੋਟਲ ਖੇ ਵਿੱਚ ਵਿੱਚੇ ਠੇਕੇ ਵਾਲੀ
ਮੇਰੇ ਕੋਲ ਕਿ ਸਾਰੇ ਟੱਬ- ਸਾਡੇ ਟੱਬਰ ਕੋਲ?
ਨਾ ਤੇਰੇ ਕੋਲ
ਸਾਰੇ ਟੱਬਰ ਤੇਰੇ ਵਾਲੇ ਤੇਰੇ ਵਾਲੇ
ਮੇਰੇ ਕੋਲ ਹੋਣੇ ਆ ਉਰੇ ਬਾਈ ਗਿਆਰਾਂ ਬਾਰਾਂ ਕਿੱਲੇ।
ਤੇਰੇ ਕੋਲ
ਗਿਆਰਾਂ ਬਾਰਾਂ ਕਿਲੋ ਦੋ ਮੋਟਰਾਂ
ਹਾਂ, ਦੋ ਮੋਟਰ ਵਿੱਚੇ ਠੇਕੇ ਵਾਲੀ।
ਵਿੱਚੇ ਕਾਲੇ ਵਿੱਚ ਠੇਕੇ ਵਾਲੇ ਕੱਲੇ ਠੇਕੇ।
ਠੀਕ ਹੈ।
ਠੀਕ ਆ ਫਿਰ
ਐ ਪਈ ਨਹੀਂ ਆਉਣਾ, ਐ ਮੋਟਰ ਪਰ, ਐ ਮੋਟਰ ਪਰ।
ਉਹ ਇਹ ਮੋਟਰ ਦਾ ਆਪਣੀ ਮੋਟਰ ਦਾ ਸਾਰਾ ਪਾਣੀ ਇੱਧਰ ਪੈਂਦਾ, ਇਹਦਾ ਆਪਣੀ ਨੂੰ ਪੈਂਦਾ ਸਾਰੀ ਜ਼ਮੀਨ ਨੂੰ।
ਤੇਰੇ ਬੱਚਾ ਕਿੱਲੇ ਚੱਲੀਆਂ ਚਾਰ ਮੰਡਾ ਆਪ ਕੰਮ ਖਰਾਬ ਕਰਦਾ। ਅੱਛਾ
ਠੀਕ ਹੈ।
ਉਹ ਮੋਟਰਾਂ ਦੋਏ ਸਾਰੇ ਪਾਸੇ ਸਰੀ ਜਾਂਦੇ।
ਆਹੋ ਲੋਟ ਹੈ, ਲੋਟ ਆ, ਲੋਟ
ਇਕੱਠੀ ਜ਼ਮੀਨ ਦਾ ਫਾਇਦਾ ਆਹੀ ਆ। ਇਹ ਲਾਓ ਖੁੰਝਾ ਹੋਣਾ
ਸਰਵਿਸ ਪੂਰੀ ਦਿੰਦਾ।
ਆ ਆ ਦੇ ਉਹ ਟਰੈਕਟਰ ਨਾਲ ਹੌਲੀ ਚੱਲਣਾ ਟਰੈਕਟਰ ਜਮਾ। ਚੱਲ ਕਰਤਾ ਲੈਵਲ ਖੁੰਝਾ
ਹੋ ਗਿਆ ਵੀਰੇ
ਦੇਖ ਲੈ,
ਲੈਵਲ ਇਹਨਾਂ ਹਲ ਦਾ ਨੀਵਾਂ ਖੁੰਝਾ। ਅਗਲੀ ਵਾਰ ਹੋਊਗਾ, ਅਗਲੀ ਵਾਰ।
ਹੈ।
ਐਸ ਲੋਡ ਚ ਹੋ ਜਾਣਾ।
ਹਾਂ
ਹਲੇ ਭਈਆ ਤਾਂ ਨਹੀਂ ਵਿਹਲਾ ਹੋਣਾ ਕੋਈ।
ਦੂਏ ਵਿਹਲੇ ਹੋਣੇ ਆ, ਦੋ ਤਾਂ ਮੇਰੇ ਕੋਲੇ ਪੱਕੇ।
ਅੱਛਾ
ਹੂੰ
ਦਿਹਾੜੀ ਬਣਾਉਂਦਾ ਦਿਹਾੜੀ ਪਰ
ਯਾਰ, ਇੱਕ ਬੰਦਾ ਰੱਖਣਾ ਕੱਲ ਨੂੰ ਦਿਹਾੜੀ ਪਰ
ਕਿਆ ਕਰਾਉਣਾ?
ਉੱਥੇ ਰਿਪਲ ਵੀ ਇਹਦੀ ਮੋਟਰ ਪਰ ਬੈਠੇ ਬੰਦਾ ਗੱਲ ਹੀ ਗੱਲ ਜਿਹੜਾ ਮੇਰੇ ਨਾਲ ਕੱਲ ਗਿਆ ਪਤਾ ਉਹੀ ਉਹ ਲਈ ਜੂਗਾ।
ਠੀਕ ਹੈ। ਨਹੀਂ ਠੀਕ ਹੈ। ਬੋਲਾ ਬੋਲਾ ਤਾਂ ਕਹਿੰਦਾ ਲੱਗ ਗਿਆ, ਬੋਲਾ ਵੀ ਬਹੁਤ ਕੰਮ ਆ।
ਗੋਲਾ ਕਿੱਥੇ ਗਿਆ?
ਉਹ ਕਹਿੰਦਾ ਸੌ ਸੌ ਗਿਆ ਹੋਇਆ
ਤੇ ਆ ਜਾਣਾ ਉਹਨੇ, ਦੋ ਜਣੇ ਗਏ ਵੇ ਆ ਉਹ।
ਬਾਪੇ ਤਾਂ ਮੁੰਡਿਆਂ ਨੂੰ ਸ਼ਾਮ ਨੂੰ ਬਸ ਮਹਾ ਕੱਲ ਨੂੰ ਮਿਲ ਗਿਆ, ਕੱਲ ਨੂੰ ਪਰਸੋਂ ਦੇ ਦਿਓ, ਪਰਸੋਂ ਦੇ ਦਿਓ।
ਸ਼ਾਮ ਨੂੰ ਨਹੀਂ, ਕੱਲ ਨੂੰ ਆ ਜਾਊਗਾ ਬਸ।
ਇੱਕ ਬੰਦਾ ਇੱਕ ਦਿਹਾੜੀ ਬੱਟਾ ਬੁੱਟਾ ਇਹ ਸਾਫ਼ ਕਰਾਉਂਗਾ ਮੋਟਰ ਮਾਟਰ ਵਾਲੀਆਂ।
ਕਿਆ ਕਰਨਾ ਮੈਂ
ਮੈਂ ਵੀ ਆਏ ਤਾਂ ਹੀ ਰੱਖੇ ਪਏ ਆ ਤਿੰਨ ਚਾਰ।
ਬੱਟਾ ਬੁੱਟਾ ਜਿੱਥੇ ਹੁਣ ਆਹ ਤੇਰਾ ਡੋਲਾ ਡੋਲਾ ਕਰਾ ਜਾਂਦਾ, ਉੱਥੇ ਲਵਾ ਦੂੰਗਾ ਮਿੱਟੀ ਮਾੜੀ ਮੋਟੀ।
ਹਾਂ,
ਇੱਕ ਬੰਦੇ ਦਾ ਕੰਮ ਆ ਬਸ।
ਉਹ ਸੁਹਾਗੇ ਸੂਗੇ ਨਾਲ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਆ ਆ ਆ
ਊਂ ਹੀ ਸਲੀਆਂ ਲਾਗਾਂ ਵੀ ਨੀਵੀਆਂ ਹੋ ਜਾਂਦੀਆਂ, ਬਈਆਂ ਤੇ ਲੋਟ ਆ, ਫੇਰ ਘਮਾਉਣੀ ਪੈਂਦੀ ਆ।
ਕਈ ਫੇਰ ਘਮਾਉਣੀ ਪੈਂਦੀ, ਕਈ ਫੇਰ ਘਮਾਉਣੀ ਪੈਂਦੀ ਹੈ।
ਉੱਥੇ ਹੀ ਪਾਣੀ ਖੜੀ ਜਾਂਦਾ ਜਾ ਜਾ ਕੇ।
ਹੋਰ ਇਹ ਦੂਏ ਜਾਂਦੇ ਨਾ ਬਾ ਵਾਟਰ ਆਪਣੇ ਭਈਆਂ ਦੇ ਲਵਾ ਦੇ।
ਹੁਣ ਆ ਭਈਆਂ ਦੇ ਦੋ ਦੋ ਟੱਕ ਰਖਾਏ ਆ, ਉਹ ਸਾਰੀਆਂ ਵੱਟਾਂ ਪਰ ਰਖਾ ਦਿੱਤੇ, ਐਨ ਬਣਾਤੀਆਂ ਵੱਟਾਂ।
ਅਸੀਂ ਇੱਕ ਨਹੀਂ ਕਰਿਆ ਇੱਥੋਂ।
ਹਾਂ, ਮੈਂ ਤਾਂ ਦੋ ਤਿੰਨ ਸਾਲ ਹੋ ਗਏ ਸੁਹਾਗੇ ਨਾਲ ਲਾਈਆਂ ਹੀ ਨਹੀਂ ਹੈਗੀਆਂ। ਕਿਆ ਕੀਤਾ ਸਾਲਾ,
ਠੀਕ ਹੈ।
ਭਈਆਂ ਨਾਲ ਲੋਟ ਆ ਯਾਰ, ਤਵੀਆਂ ਵਾਲੇ ਜੰਦੇ ਨਾਲ ਪਾ ਕੇ ਦੋ ਦੋ ਟੱਕ ਦੋਏ ਪਾਸੇ ਤੇ ਰਖਾ ਦੇ, ਕਿ ਨਹੀਂ?
ਹਾਂ, ਹੋਰ ਕਿਆ, ਹੋਰ ਕਿਆ।
ਲੋ ਭਾਈ, ਹੁਣ ਤੁਹਾਨੂੰ ਦਿਖਾਉਂਦੇ ਗੰਨਾ ਜਗਦੀਪ ਵਾਲਾ ਪਚਾਨਵੇਂ ਅੱਜ ਵੀ ਇੱਥੇ ਆਪਾਂ ਨੇ।
ਉਹਦਾ ਮੈਂ ਲੁਕਣ ਲੱਗ ਗਿਆ ਬੱਬੂ ਲੁਕਣ ਲੱਗ ਗਿਆ।
ਆ ਦੇਖ, ਆ ਦੇਖ ਕੇ
ਆਹ ਤਾਂ ਬਣਾ ਦੇ ਆਹ
ਠੰਡਾ ਠੰਡਾ ਖੋਲ ਲਈ ਫਿਰਦਾ, ਅੱਗ ਵਗਾ ਕਰ ਲਿਆ ਮੇਰੇ ਵੀ ਨਹੀਂ ਯਾਦ।
ਉਹ ਬੀਰ ਦੀ ਬੋਤਲ ਲਈ ਫਿਰਦੇ ਆ। ਉਹ ਮੈਂ ਇਹਨੂੰ ਸਵੇਰ ਦਾ ਪੁੱਛੀ ਜਾਂਦਾ, ਇਹ ਮੈਨੂੰ ਕਹਿੰਦਾ ਨਹੀਂ ਨਹੀਂ ਚਾਹ ਲਿਆ ਚਾਹ।
ਲਾ ਇਹ ਕਹਿੰਦਾ ਆ ਪੀਣਾ ਦਾ ਗਲਾਸ ਲਾ ਕਹਿੰਦਾ ਪੀ ਲਈ ਜਾਂਦੇ।
ਤੂੰ ਦੇਖੀ, ਮੈਂ ਤਾਂ ਇਹ ਰਮ ਜਾਣਦਾ। ਦੇਖੀ ਦੇਖੀ, ਹੁਣ ਅੱਖਾਂ ਮਿਲਾਵਾਂ ਇਹ ਮੜ ਗਈਆਂ ਨੇ।
ਹਾਂ
ਇਹਨੂੰ ਬਹੁਤ ਉਮੀਦ ਵੀ ਇਹ ਆਉਂਗੇ, ਠੰਡਾ ਲੈ ਕੇ ਆਉਣਾ ਮੈਂ।
ਹਾਂ,
ਓ ਆਸ਼ਵੀਰ, ਆ ਦੇ ਖੁਸ਼ੀ ਦੇਖੀ ਆ ਕਹਿੰਦੇ, ਖੁਸ਼ੀ ਦੇਖ।
ਆਪਣੇ ਬੰਦੇ ਨਾਲ ਆਏ ਆ, ਨੀਚੋਂ ਹੀ ਰਹਿੰਦੀ ਆ, ਬੇਫਿਕਰੀ ਜੀ ਆ ਕਿ ਨਹੀਂ?
ਵਾਹ,
ਟੈਨਸ਼ਨ ਉਹਨੂੰ ਆ ਵੀ ਸੈੱਟ ਕਰਨਾ ਆ ਕੰਮ ਵੀ ਕਰਿਆ ਦੌੜ ਕੇ, ਪਤਾ ਹਾਂ ਫੇਰ ਮੂੰਹ ਲੱਗਣਾ।
ਹਾਂ ਬਸ ਬਸ ਬਸ, ਹਾਂ ਬਿਲਕੁਲ ਹਾਂ ਬਿਲਕੁਲ ਉਹੀ ਗੱਲ ਆ।
ਨਾ ਬੁਲਾ ਚ ਉਹਨੂੰ ਦੇ ਆ ਬੋਤਲੇ ਦੇ ਆ ਉੱਪਰ।
ਉਹਨੂੰ ਵੀ ਦੇ ਦੇ ਆ ਜਾ।
ਨਹੀਂ ਨਹੀਂ ਪਿਲਾਓ ਤੁਸੀਂ, ਮੈਂ ਉਹ ਹੋਰ ਲਿਆਉਣੇ ਬੋਤਲ, ਇਹਨਾਂ ਨੂੰ ਵੀ ਲੈਣਾ ਭਈਆਂ ਲਿਆ ਕੇ।
ਉਹ ਆਇਆ
ਇਹ ਠੰਡੇ ਬਲੋ ਹੁਣ
ਮੈਂ ਚੱਲ ਪਿਲਾ ਦਨੇ, ਗਰਮੀ ਆ ਯਾਰ, ਵਿਚਾਰੇ ਲੱਗੇ ਹੋਏ।
ਇਹਦਾ ਸਾਹ ਖਰਾਬ ਕਰਦਾ ਗਰਮੀ 'ਚ। ਪਾਣੀ ਠੀਕ ਆ ਨਾ, ਵਧੀਆ ਪਾਣੀ, ਸਾਰਾ ਵਧੀਆ ਜੀ ਆ ਪਾਣੀ।
ਚੱਲ ਕੁਛ ਨਹੀਂ ਹੋਣਾ। ਮੈਂ ਤੈਨੂੰ ਉਡੀਕਦਾ ਤਾਂ ਮੈਂ ਕਿਹਾ ਕਿਤੇ ਫੋਨ ਕਰਕੇ ਆਉਂਗਾ ਤੂੰ ਮਾੜਾ ਮੋਟਾ।
ਕਿਹੜਾ ਫੋਨ
ਨਾ ਫੋਨ ਕਰਕੇ ਆਉਂਗਾ ਮੈਂ ਕਿਹਾ ਕਿਤੇ ਇੱਧਰ ਨੂੰ।
ਬਾਅਦ ਦਾ ਮੈਨੂੰ ਕਿਆ ਪਤਾ ਵੀ ਤੇਰੇ ਲੱਗਿਆ ਵਾ। ਇਹ ਕਹਿੰਦਾ ਮੈਂ ਜਿਹਦੇ ਆ ਗਿਆ ਤੇਰੇ ਦੌੜ ਕੇ।
ਹੂੰ
ਕਿਆ ਕਰਨਾ ਤੈਂ?
ਮੈਂ ਤਾਂ ਆਹੀ ਕਿ ਠੰਡੇ ਦੀ ਬੋਤਲ ਮੰਗਾਉਣੀ ਕਿ ਤੈਨੂੰ ਸਵੇਰੋਂ ਕੰਮ ਜਾ ਕੇ ਦਾ ਫੋਨ ਜਾ ਕਰਾਉਣਾ ਦਾ ਲੋਟ ਆ।
ਕਿੱਥੇ ਆ ਫੋਨ?
ਘਰਾਂ ਪਿਆ ਮੇਰੇ ਕੋਲ
ਜੋ ਕਰ ਦਿੰਦੇ ਸ਼ਾਮ ਨੂੰ ਦੇ ਜੀ ਮੈਨੂੰ। ਕਿਆ ਕਰਾਉਣਾ ਕਿਉਂ
ਆ ਫੜਾ ਜੂੰਗਾ, ਪਤਾ ਨਹੀਂ ਆਈਡੀ ਊਡੀ ਜੀ ਦਾ ਸਾਲਾ ਚੱਕਰ ਪਿਆ ਹੈ।
ਤੇ ਇਹਦਾ ਫੋਨ ਹੋਣਾ ਤੇਰੇ ਕੋਲ? ਇਹਦਾ ਫੋਨ ਆ?
ਨਾ ਨਾ ਉਹ ਤਾਂ ਲੈਣਾ ਹਲੇ, ਰੀਸੈਟ ਕਰਨਾ ਉਹ ਤਾਂ।
ਹੋਰ ਫੋਨ ਆ ਕੋਈ ਉਹ?
ਹਾਂ ਉਹ ਤਾਂ ਹੋਰ ਆ।
ਠੀਕ ਆ ਜੀ।
ਮੈਂ ਜਿੱਥੇ ਬੰਗਲੇ ਬੈਠੇ ਆ।
ਆ ਆ ਤੇ ਚਾਚੇ ਉਹ ਪਾਣੀ ਉਹ ਪਾਣੀ ਹੋਇਆ ਹੋਰ ਦੇਖ ਲਾ।
ਖੜ ਜਾ ਖੜ ਜਾ।
ਹਾਂ,
ਅਰੇ ਜੀ ਪਾਣੀ ਹੈ
ਹਾਂ ਹਾਂ ਪਾਣੀ ਪਾਣੀ ਖੜਾ ਦੇਖ ਲੈ,
ਉਹ ਮੈਂ ਤਾਂ ਆਏ ਤਾਂ ਹੁਣ
ਇੱਕ ਇਹ ਧੁੱਪ ਇੰਨੀ ਪੈਂਦੀ ਆ, ਇਹ ਨਹੀਂ ਪਾਣੀ ਸੁੱਕਿਆ ਹੈ ਅੱਜ।
ਦੇਖ ਲੈ ਹੈਂ ਬੰਦੇ ਸੁੱਕਦੇ ਆ।
ਉਹ ਬੰਗਲੇ ਬੈਠੇ ਨੇ ਦੂਰ ਦੇ ਦਿਖਿਆ ਉਹ ਬੰਗਲੇ।
ਆ ਦੇਖ ਭਾਈ,
ਇੱਕ ਮੈਂ ਖੱਤੀ ਲੱਗ ਤੀ ਮਹਾ ਆ ਮਹਾ ਲੱਗ ਕਰ ਵੀ ਇਹ
ਲੋ
ਉਹ ਦੋ ਆ,
ਕਿਸੇ ਹੋਰ ਦੀ ਨਾ ਹੋਵੇ। ਇੱਕ
ਲੋ
ਇੱਕ ਨਹੀਂ ਦੋ ਆ,
ਆਹ ਵਾ ਗਾਹਾਂ ਫਿਰ ਇਕੱਠੀਆਂ ਕਰੋ ਇਹਨਾਂ ਨੂੰ।
ਲੋ ਪੈਂਦੀ,
ਗੱਬੇ ਰਸਤਾ।
ਲੈ ਇਹ ਵੀ ਰਸਤਾ ਪੱਕਾ ਕਾ ਹੋ ਨਹੀਂ ਹੁੰਦਾ, ਪੱਕਾ ਰਸਤਾ ਹੋ।
ਹਾਂ ਪੱਕਾ ਪੱਕਾ। ਹਾਂ ਉਹ ਬੜੀਆਂ ਝੱਲੀਆਂ ਵਾਲੇ ਨੇ।
ਲੋ ਪੈਂਦੀ ਹੈ ਭਾਈ,
ਅੱਛਾ ਆਏ ਲੱਗ ਗਿਆ ਇਹ ਸਿੱਧਾ, ਉਹ ਬੜੀ ਚੱਲਿਆ ਵਾਲਿਆਂ।
ਹਾਂ
ਗਰਮੀ ਬਹੁਤ ਆ, ਲੋ ਪੈਂਦੀ ਭਾਈ, ਹੋ ਜਾਂਦਾ।
ਠੀਕ ਹੈ ਠੀਕ ਹੈ।
ਮਾਸੜ ਨੇ ਤੇਰਾ ਨਾਂ ਸਹੀ ਰੱਖਿਆ ਵਾ।
ਕਹਿਣਾ ਕਾਨੂੰਗਾ ਚੱਲ।
ਆ ਗੰਨਾ ਦੇਖ ਭਾਈ, ਲੈ ਅੱਛਾ ਦੇਖ ਤਾਂ
ਮੈਂ ਕਹਿੰਦਾ ਠੀਕ ਆ ਭਾਈ, ਕਹਿੰਦਾ ਉਹੀ ਹੈ ਤਿੰਨ ਫੁੱਟ ਵਾਲਾ ਹੀ ਇਹ।
ਹੈਂ ਹਾਂ
ਗੰਨਾ ਬਹੁਤ ਵਧੀਆ, ਮੈਂ ਵੀ ਤਾਂ ਬਹੁਤ ਟੌਪ ਦਾ ਗੰਨਾ।
ਨਾ ਨਾ ਕਹਿੰਦਾ ਤਾਂ ਮੈਂ ਹੁਣ ਲੁਕਣ ਲੱਗ ਗਿਆ।
ਲੈ ਤੇਰਾ ਤੈਨੂੰ ਤੈਨੂੰ ਟਪਾਤਾ,
ਉਹ ਰੇ ਪੂਰਾ ਕਰਤਾ ਹਾਂ।
ਰੇ ਦਾ ਪੂਰਾ।
ਹੁਣ ਤਾਂ ਛੋਟਾ ਰਹਿ ਗਿਆ। ਲੈ ਆ ਵਿੱਚ ਲਾਂਗਾ ਮਿਲ ਗਈ ਸੀ ਭਾਈ, ਦੇਖ ਲਓ ਗੰਨਾ ਬਾਈ ਬਹੁਤ ਟੌਪ ਦਾ
ਠੀਕ ਹੈ ਠੀਕ ਆ ਗੰਨਾ
ਹਾਂ
ਹੈ। ਅੱਛਾ ਠੀਕ ਆ
ਰੇ ਰੂ ਪੂਰਾ ਹੁਣ ਤਾਂ ਗਿਰਨਾ ਹੈ, ਗਿਰ ਜੂਗਾ, ਲੋੜ ਹੀ ਨਹੀਂ ਹੈਗੀ ਹੁਣ।
ਨਾ ਨਾ ਇਹ ਚ ਕਿੱਥੇ ਵੜਨਾ ਹੁਣ ਤਾਂ ਮੇੜੇ ਬੰਨ ਕੇ
ਨਾ, ਹੁਣ ਨਹੀਂ ਮੇੜੇ
ਹੋਰ ਕੀ।
ਹਨਾ।
ਬੰਨ ਕੇ ਗੰਨਾ ਬਣਾਈ ਵੀ ਦੋ ਵਾਰ ਹੋ ਗਈ।
ਹਾਂ ਠੀਕ ਹੈ,
ਯਾਰ ਇੱਕ ਵਾਰ ਚ
ਵਧੀਆ ਹੈ ਯਾਰ।
ਇਹ ਤਾਂ ਅਠੱਤੀ ਆ, ਉਹ ਪਚਾਨਵੇਂ ਦੇਖ।
ਫਰਕ ਆ ਬਾਈ, ਇਹ ਕੋਈ ਨਹੀਂ ਬੀਜਦਾ ਉਹਦਾ ਫਰਕ ਬੀਜਦਾ
ਆਇਆ ਚ ਪਚਾਨਵੇਂ ਦੇਖੀ ਫਿਰ।
ਹੈ ਫਰਕ ਆ,
ਫੇਰ ਉਹਦਾ ਫਰਕ ਆ ਬੀਜੇ ਹੀ ਨਹੀਂ ਕੁਛ ਇਹਦੇ ਚ
ਇਹ ਅਠੱਤੀ ਹੈ, ਇਹ ਅਠੱਤੀ ਆ। ਫਿਰ ਉਹੀ ਬਿਮਾਰੀ ਦਾ ਹੋਇਆ, ਕਹਿੰਦਾ ਬਿਮਾਰੀ ਆ।
ਹੈ।
ਆਹ ਦੇਖ ਲੈ, ਕੋਈ ਬਿਮਾਰੀ ਨਹੀਂ ਇਹਨੂੰ।
ਕੋਈ ਬਿਮਾਰੀ
ਕੋਈ ਬਿਮਾਰੀ ਨਹੀਂ ਹੈਗੀ। ਹਾਂ, ਬੀਜੜ ਨੂੰ ਤਾਂ ਕੋਈ ਵੀ ਨਹੀਂ ਹੈਗੀ ਅੱਗੇ,
ਖੇਤ ਦਾ ਖੇਤ ਦਾ ਫਰਕ ਹੈ।
ਖੇਤ ਦਾ ਫਰਕ ਆ ਬਾਈ।
ਖੇਤ ਦਾ ਹੀ ਫਰਕ ਆ ਜੀ। ਚ ਗੰਨਾ ਲੱਗਿਆ ਹੀ ਨਹੀਂ ਚ ਕਦੇ,
ਜਿਹਦੇ ਮੈਂ ਗੰਨਾ ਦੋ ਤਿੰਨ ਸਾਲ ਲਾ ਹੋ ਗਿਆ ਨਾ ਲੱਗਦੇ ਇਹਨੂੰ ਅਠੱਤੀ, ਉਹਨੂੰ
ਹਾਂ
ਕੋਈ ਚ ਲੱਗਿਆ ਹੀ ਨਹੀਂ।
ਬਿਮਾਰੀ ਹੈਗੀ ਆ।
ਆਹ ਖੇਤਾਂ 'ਚ ਗੰਨਾ ਲੱਗਿਆ ਹੀ ਨਹੀਂ।
ਤਾਂ ਹੀ ਆ ਫਰਕ ਆ, ਸਾਡੇ ਰੌਤਾ ਨਹੀਂ ਹੈਗੀ, ਉੱਥੇ ਨਹੀਂ ਝੱਲੀ ਜਾਂਦੀ ਹੈਗੀ।
ਹਾਂ ਫੇਰ ਆਹ ਖੇਤਾਂ 'ਚ ਗੰਨਾ ਲੱਗਿਆ ਹੀ ਨਹੀਂ ਬਾਈ।
ਆਹ ਆਹ ਕਦ ਸੁੱਕਦਾ ਬਈ ਇਹਦਾ? ਆਹ ਸੁੱਕਦਾ ਇਹ ਗਰਮੀ ਦੀ ਵਜ੍ਹਾ ਤੇ ਹੀ ਆ, ਗਰਮੀ ਦੀ ਵਜ੍ਹਾ ਤੇ
ਯਾਰ ਇਹ ਤਾਂ ਗੋਭ ਆ। ਹੈ ਗੋਭ,
ਗੋਬਿੰਦ ਸਿੰਘ
ਗੋਭ ਵਾਲਾ ਪੱਤਾ।
ਇਹ ਜਾਂ ਮੀਂਹ ਪਊਗਾ ਤਾਂ ਪਤਾ
ਹੁਣ ਸਪਰੇਅ ਕਿੱਥੇ ਹੋਣੀ ਇਹਦੇ 'ਚ?
ਮੀਂਹ ਪੈ ਜਾਵੇ ਨਾ ਇੱਕ ਸਭ ਕੁਝ ਠੀਕ ਹੋ ਜਾਂਦਾ।
ਇੱਥੇ ਤਾਂ ਦੇਖ ਲੈ ਪਚਾਨਵੇਂ ਦੇ ਝੜ ਲੱਗ ਦੇਖਦੇ ਆ।
ਹਾਂ,
ਉਹ ਅਠੱਤੀ ਆ,
ਹੂੰ
ਆਪ ਜਾਂਦੇ ਆ ਵੀ ਵਿਚਾਰੇ
ਆ ਪਚਾਨਵੇਂ ਆ, ਆ ਪਚਾਨਵੇਂ ਆ।
ਇਹਦਾ ਮੈਂ ਕਹਿੰਦਾ ਬੜਾ ਜ਼ਿਆਦਾ ਇਹ ਵੀ ਨੂੰ।
ਹੈ ਇਹ ਨਹੀਂ ਨਹੀਂ ਅੱਗੇ ਇਹਦਾ ਹੋਰ ਆ।
ਹਾਂ, ਮਟਾਈ ਪਰ ਹੈ,
ਇਹ ਮਟਾਈ 'ਚ ਜ਼ਿਆਦਾ, ਕੱਦ ਘੱਟ ਇਹਦਾ।
ਕੱਦ ਘੱਟ। ਹੂੰ
ਕੱਦ ਵੀ ਉਨਾ ਹੀ ਆ, ਪਰ ਇਹਦੇ ਪੱਤੇ ਨਾ ਥੋੜਾ ਜਿਹਾ ਫਲਾਰ ਜਿਹਾ ਜਿਖਣਾ, ਫਲਾਰ ਜਿਹਾ ਥੋੜਾ ਜਿਹਾ।
ਚੌੜੇ ਆ, ਚੌੜਾ ਜ਼ਿਆਦਾ
ਮਟਾਈ ਦਾ ਦੇ ਕਹੀ ਜੀ ਕਿੰਨੇ ਦਿਖਦੀ ਆ।
ਹਾਂ ਇਹਦਾ ਗੰਨਾ ਮੋਟਾ।
ਹਾਂ ਦੇ
ਇੱਕ ਦੇਖ ਲਈ, ਜਿਹੜਾ ਗੰਨਾ ਨਿਕਲਿਆ ਹੋਇਆ ਉਹ ਸਿਰੇ ਤੱਕ ਜਾਣਾ, ਥੱਲੇ ਵਾਲਾ ਗੰਨਾ ਕੋਈ ਨਹੀਂ ਰਹਿਣਾ ਇਹ 'ਚ, ਹਨਾ।
ਹਾਂ
ਪਹਿਲਾਂ ਹੀ ਕਰ ਦਿੰਦਾ ਨਾ ਇਹ
ਹਾਂ ਹਾਂ
ਹਾਂ, ਪਹਿਲਾਂ ਕਰ ਗੰਨਾ
ਦੂਜ ਪਹਿਲਾਂ ਹੀ
ਇਹ ਚ ਦੇਖ ਵੜ ਕੇ
ਇਹ
ਕਰ ਦਿੰਦਾ।
ਵਿੱਚ।
ਕਿਹੜਾ ਦਾ ਬੀਜਾ ਵਾ ਢੰਗ ਨਾਲ ਆ, ਇਹ
ਇਹ ਇਹ ਨਹੀਂ ਪਤਾ
ਹੈ ਹਾਂ, ਟਾਈਮ ਸਿਰ ਬੀਜ ਹੋਇਆ ਵਾ, ਢੰਗ ਨਾਲ ਬੀਜ ਹੋਇਆ ਵਾ।
ਬੀਜਿਆ ਬਹੁਤ ਵਧੀਆ। ਹਾਂ,
ਠੀਕ ਹੈ। ਮੈਂ ਗੰਨਾ ਦੇਖ ਜਿਹੜਾ ਹੈਗਾ ਨਾ, ਹੈ ਬਾਈ, ਜਿਹੜਾ ਗੰਨਾ ਹੈਗਾ ਬਰਾਬਰ ਹੈ ਸਾਰਾ, ਨੀਵਾ ਨੂਵਾ ਕੋਈ ਨਹੀਂ ਹੈਗਾ।
ਹਾਂ ਸਾਰਾ ਬਰਾਬਰ, ਉੱਚਾ ਨੀਵਾਂ ਨਹੀਂ ਹੈਗਾ। ਹਾਂ ਹਾਂ ਹਾਂ
ਹਾਂ, ਉਹ ਬਰਾਬਰ ਹੀ ਗਿਆ ਜਿੱਥੇ ਗਿਆ ਯਾਰ। ਨਹੀਂ ਗੰਨਾ ਇੱਕ ਨੀਵਾ ਰਹਿ ਜਾਂਦਾ, ਉਹ ਕੰਮ ਨਹੀਂ ਹੈਗਾ।
ਉੱਪਰ ਰਹਿ ਜਾਂਦਾ। ਹਾਂ ਸਿਰੇ ਜਾਊ ਸਾਰਾ ਹੀ ਜਿਹੜਾ ਹੈਗਾ।
ਫਿਰ ਇਹ ਜਾਊ
ਹਾਂ
ਗੰਨਾ ਸਾਰੀ ਹੈ ਬਾਈ ਟੌਪ ਟੌਪ ਖੜਾ ਸਿਰੇ ਤੱਕ।
ਉਹ ਅਠਾਰਾਂ ਪਰਲੇ ਪਾਸੇ, ਉਹ ਛਿਆਟਾਂ ਵਾਲਾ।
ਉਹ ਅਠਾਰਾਂ ਆ ਬਾਈ, ਗੰਨਾ ਸਾਰਾ ਵਧੀਆ ਖੜਾ ਤੇਰਾ ਯਾਰ ਆਹ।
ਲੈ ਐ ਸੋਚਦੇ ਕਿ ਹੁਣ ਬੱਲਾ ਫਾਰਮ ਲੱਗ ਹੋ ਗਿਆ, ਐ ਤੇ ਹੁੰਦਾ।
ਇੱਥੇ ਤੇ ਇੱਥੇ ਤੇ ਬਿਰਲਾ, ਇਹ ਤਾਂ ਇੱਧਰ ਬਿਰਲਾ, ਇੱਥੇ ਤੱਕ ਬਿਰਲੇ ਦਾ ਕਰੰਟ ਆਉਣਾ ਹੈ।
ਹਾਂ, ਅੱਜ ਤਾਂ ਪਰਾਂ ਪਰਾਂ ਆਪਣਾ ਆਪਣੇ ਮਾਲਾ ਵਾਲੀ ਰਹਿ ਗਈ, ਇੱਧਰਲੀ ਦੂਈ ਰਹਿ ਗਈ।
ਹਾਂ ਹਾਂ
ਇੱਥੇ ਤਾਂ ਹੁਣ ਇੱਥੇ ਨਹੀਂ ਬਰਲਾ ਹੁੰਦਾ ਸਮਝ ਲੈ।
ਪੰਮੇ ਦਾ ਗੰਨਾ ਹੀ ਬਹੁਤ ਬੜਾ ਹੋਇਆ ਵਾ ਉਹਦੇ ਉਹਦੇ ਨਾਲ, ਸੜਕ ਨਾਲ ਦੇਖਿਆ ਗੰਨਾ ਪੰਮੇ ਦਾ ਗੰਨਾ ਚ।
ਹਾਂ,
ਹਾਂ ਉਹ ਮੋਢਾ ਉਹ ਥਾਨਾ ਕੋਲ।
ਹਾਂ, ਬਹੁਤ
ਉਹ ਵੀ ਉਹ ਵੀ ਤਕੜਾ ਗੰਨਾ,
ਹਾਂ ਬਹੁਤ ਬੜਾ ਦਾ
ਬਹੁਤ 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 ਮੱਲਿਆ ਵਾ ਯਾਰ,
ਤਕੜਾ ਗੰਨਾ।
ਹਾਂ ਹਾਂ ਮੋਢਾ ਦਾ ਫਰਕ ਹੀ ਰਹਿੰਦਾ ਫਿਰ ਵੀ।
ਬਹੁਤ ਜ਼ਿਆਦਾ ਤਕੜਾ, ਹੱਦੋਂ ਬਹੁਤ ਤਕੜਾ ਹੋਇਆ ਵਾ।
ਹੋਰ ਹੂੰ ਇਹ
ਉਹ ਗੰਨਾ ਬੀਜੜ ਵੀ ਬਹੁਤ ਵਧੀਆ ਦਾ, ਬੀਜੜ ਵੀ ਨਹੀਂ ਤਾਂ ਮਾੜਾ, ਬੀਜੜ ਵੀ ਗੰਨਾ ਵਧੀਆ ਦਾ।
ਹਾਂ, ਅੱਜ ਆਪਾਂ ਦੇਖਿਆ ਰਾਤ ਨੂੰ ਜਗ੍ਹਾ ਤੇ ਕਰਨਾ ਤਕੜਾ ਤਾਂ ਕਰਨਾ।
ਹਾਂ ਹਾਂ ਹਾਂ
ਬਾਕੀ ਪੰਮਾ ਬਾਈ ਫਿਰ ਕੰਪਿਊਟਰ ਹੈ।
ਉਧਰ ਆਏ ਕਹਿੰਦਾ ਕਹਿੰਦਾ ਉਹ ਥੋੜੀ ਦੂਈ ਪੈ ਗਈ ਬਿਮਾਰੀ, ਪੂਕੂ ਕਿਆ ਕਹਿੰਦੇ ਉਹ ਪਈ ਵੀ ਆ ਕਹਿੰਦਾ।
ਹਾਂ ਉਹ ਸਪਰੇਅ ਇਹਨੇ ਦੋ ਤਿੰਨ ਕਰ ਲਈ।
ਹਾਂ,
ਉਹਦਾ ਵੀ ਕਰ ਲਾ ਮੈਂ ਹੁਣ ਅਠਾਰਾਂ ਦਾ ਦੇਖ ਲਾ।
ਚੱਲ ਕਰਿਆ ਨੇ ਮੋਹਨ।
ਉਹ ਤੂੰ ਜਾਣ ਲੱਗਿਆ ਬੀਬੀ ਕਹਿੰਦਾ ਨਾ।
ਹਾਂ ਉਹ ਬੀਜਿਆ ਤਾਂ ਸਮਝ ਲਾ ਫਰਵਰੀ ਚ ਬੀਜਿਆ ਤਾਂ, ਹੁਣ ਅਠਾਰਾਂ ਉੱਨੀ ਕੁ ਨੂੰ, ਅਠਾਰਾਂ ਉੱਨੀ ਨਾ ਅਠਾਰਾਂ, ਹਾਂ ਅਠਾਰਾਂ ਉੱਨੀ ਕੁ ਨੂੰ ਬੀਜਿਆ, ਪਤਾ ਨਹੀਂ ਅਠਾਰਾਂ ਦੇ ਬਾਅਦ ਹੀ ਬੀਜਿਆ।
ਅੱਛਾ, ਜਿਹੜੇ ਭਲਾ ਹਰਿਆਣੇ ਵਾਲੇ ਪੈਪ ਦੱਬ ਕੇ ਗਏ ਆ, ਇਹ ਲੈਂਥ ਕਿੰਨੇ ਦੀ ਪੈਂਦੀ?
ਹਾਂ
ਕਿੱਲਾ ਕਿੰਨੇ ਦਾ ਪੈ ਹਜ਼ਾਰ ਦਾ ਪੈਂਦਾ ਇਹ ਵਿੱਚੇ ਪੈਪ
ਕੁਛ ਕੜਿਆ ਕੜਾ ਯਾਰ ਦੋ ਸੌ ਫੁੱਟ ਬਾਰਾਂ ਸਾਢੇ ਕੁ ਬਾਰਾਂ ਹਜ਼ਾਰ ਦਾ ਪੈਂਦਾ
ਕੜਿਆ ਕੜਿਆ ਬਾਰਾਂ।
ਸਾਰਾ ਕੁਛ। ਇੱਕ ਇੱਕ ਮੋਗਾ ਕੱਢ ਕੇ ਦੇਣਾ ਉਹਨੇ ਤੈਨੂੰ, ਵਿੱਚੇ ਪੈਪ, ਵਿੱਚੇ ਪਟਾਈ, ਵਿੱਚ ਬਾਕੀ ਕਨੈਕਸ਼ਨ ਕਨੈਕਸ਼ਨ ਦਾ ਤੇਰਾ ਉੱਥੇ ਜਿਹੜਾ ਡਿਲੀਵਰੀ ਡਿਲੀਵਰੀ ਨੂੰ ਕਰਾਉਣਾ ਉਹ ਤੈਂ ਆਪ ਕਰਾਉਣਾ, ਠੀਕ ਆ ਨਾ?
ਅੱਛਾ, ਹੂੰ ਹੂੰ ਰਿਮੋਟ ਦਾ ਅਲੱਗ ਹੈ। ਠੀਕ ਹੈ। ਹਾਂ
ਸਾਢੇ ਕੁ ਬਾਰਾਂ ਹਜ਼ਾਰ ਮੇਰੇ ਹਿਸਾਬ ਨਾਲ ਪੈਂਦਾ।
ਹੀਲਾ ਹੈ।
ਹਾਂ,
ਠੀਕ ਹੈ ਫਿਰ।
ਲੈ ਬਈ ਘਰ ਚੱਕ ਅਠਾਰਾਂ।
ਆਹ ਅਠਾਰਾਂ ਭਾਈ
ਇਹ ਇਹ ਬੈੱਡ ਬੀਜਿਆ ਵਾ,
ਆਹ ਸਾਰਾ ਆ ਗਿਆ ਭਰਾਵਾ।
ਨਾ, ਇਹ
ਨਹੀਂ ਇਹ ਦੂਆ ਹੈ,
ਇਹ ਸਿੰਪਲ ਆ,
ਸਿਆਣਾ ਵਾਲਾ
ਇਹ ਦੂਆ ਹੈ।
ਇਹ ਛੱਡਣਾ ਤੇ ਪੈ ਗਿਆ ਫਰਕ।
ਆਮ ਵਾਲਾ ਹੈ।
ਨਾ ਨਾ ਇਹ ਬੀਜਿਆ ਵੀ ਕਿ ਫਰਵਰੀ ਦਾ, ਫਿਰ ਉਹ ਅਕਤੂਬਰ ਦਾ,
ਤੂੰ ਲੇਟ ਬੀਜਿਆ ਫਿਰ ਆਇਆ ਸਮਾਂ। ਉਹ ਆਪ ਠੀਕ ਹੈ।
ਉਹ ਅਕਤੂਬਰ ਦਾ, ਇਹ ਫਰਵਰੀ ਦਾ।
ਸੱਚਾ ਕਹਿੰਦਾ ਦੇਖਦੇ ਆ ਅੱਜ ਉੱਪਰ ਦੇਖੀਆਂ ਟ੍ਰਾਂਸਫਾਰਮਰ।
ਮੈਂ ਤਾਂ ਇਹ ਦੇਖਦਾ ਇਹਦੇ ਹੱਥ ਭਰੇ ਆ, ਇਹਦੇ ਹੱਥ ਭਰੇ ਆ। ਜੇ ਇੱਧਰਲੀ ਖਰਾਬ ਹੋ ਗਈ ਤਾਂ ਬਰਲੇ ਵਾਲੀ ਜਾ ਸਕਦੀ ਗਾਂ ਸਹੀ ਥੋੜੀ ਜੀ। ਅਗਲੀ ਜਿੰਦਾ ਲਾਤਾ ਇਹਨਾਂ ਨੇ।
ਨਹੀਂ, ਇੱਧਰ ਨੂੰ ਨਹੀਂ ਜਾਣੀ, ਇੱਧਰ ਨੂੰ ਨਹੀਂ ਕਦੇ ਵੀ ਗਈ ਲਾਈਟ, ਇੱਧਰ ਵਾਲੀ ਇੱਧਰ ਨੂੰ ਜਾਣੀ, ਇੱਧਰ ਨੂੰ ਨਹੀਂ ਜਾਣੀ ਆ ਲਾਈਟ।
ਹਾਂ ਇੱਧਰ ਇੱਧਰ ਨੂੰ ਇੱਧਰ ਚਲੇਗੀ। ਹਾਂ ਇਹ ਤੁਹਾਡੇ ਭਾਈ ਖੇਤ ਮਾ ਆਏ ਸੁੱਚ ਤਾਂ ਨਹੀਂ ਜਾਣ ਦਿੰਦੇ ਇੱਧਰ ਨੂੰ।
ਇੱਧਰ ਨੂੰ ਨਹੀਂ ਜਾਣ ਦਿੰਦੇ। ਹਾਂ,
ਐਵੇਂ
ਗੰਨਾ ਵੀ ਠੀਕ ਹੈ ਵੀ, ਨਹੀਂ ਮਾੜਾ ਕਰਨਾ ਤਾਂ ਯਾਰ,
ਮੈਂ ਕਹਿੰਦਾ ਵਧੀਆ ਵੀ
ਨਹੀਂ ਜ਼ਿਆਦਾ ਹੋ ਸਕਦੀ ਹੈ ਜੇ ਪਿੱਛੇ ਕੱਟਦੀ ਹੈ
ਲਿਜਾਣੇ ਹੁੰਦਾ ਜਿੱਥੇ ਮਰਜ਼ੀ ਲੈ ਜਾ।
ਤਾਂ ਤੁਸੀਂ ਜਾਣ ਨਹੀਂ ਦੇਣੀ ਇੱਧਰ ਨੂੰ।
ਇੱਧਰ ਨੂੰ ਇਹ ਆਪੇ ਨਹੀਂ ਲਿਜਾਂਦੇ ਬਿਜਲੀ ਵਾਲੇ।
ਹਾਂ ਉਧਰ ਜ਼ਿਆਦਾ
ਹਾਂ,
ਇਹ ਪਤਾ ਹੁੰਦਾ।
ਰੋਡ ਹੋ ਸਕਦਾ।
ਆਪਣੀ ਲਾਈਨ ਸਾਰੇ ਮੰਡ 'ਚ ਚਲੇ ਜਾਂਦੀ ਆ, ਚਲੇ ਗਈ।
ਉਹ ਚਲੀ ਗਈ ਦਰਿਆ ਥਾਈ ਦੇਖ ਲੈ। ਹਾਂ
ਹੁਣ ਪਿਛਲੇ ਸਾਲ ਦੀ ਇਹਨਾਂ ਨੇ ਪੱਡ ਤੋੜੀ ਹੋਈ ਲਾਈਨ ਜਦੀ ਨਦੀ 'ਚ ਉਹ ਹੋਇਆ ਸਾਰਾ ਕੁਝ, ਉਹ ਹੁਣ ਐਤਕੀ ਜੋੜੀ ਆ, ਸਮਝ?
ਹਾਂ ਹਾਂ ਹੁਣ ਜੁੜੀ ਆ ਬਸ, ਸਮਝ ਲੈ ਪੰਜ ਸੱਤ ਦਿਨ ਹੋਏ ਆ।
ਹਾਂ, ਉਹ ਹੁਣ ਜੋੜੀ ਆ।
ਹਾਂ
ਸਾਲ ਭਰ ਆਪਣੇ ਵਾਲੀ ਲਾਈਨ ਸਿਰੇ ਤੱਕ ਚਲਾਉਂਦੀ ਰਹੀ ਆ।
ਹਾਂ ਚੱਲ ਵਧੀਆ ਲੋਡ ਘਟ ਗਿਆ ਉਦੋਂ ਵੱਧ ਗਈ ਲਾਈਟ ਆਪਣੇ ਕਿੰਨੀ ਇੱਧਰ।
ਹਾਂ, ਲੋਡ ਘਟ ਗਿਆ। ਹਾਂ ਹਾਂ ਹਾਂ, ਮੈਂ ਹੁਣ ਐਂ ਕਹਿ ਵੀ ਪਿਛਲੇ ਸਾਲ ਵਾਂਗੂ ਪਾਣੀ ਨਾ ਆਵੇ ਕਿਤੇ, ਖੰਭੇ ਖੁੰਭੇ ਫੇਰ ਇਕੱਠੇ ਕਰਕੇ ਲੈ ਜਾਵੇ ਸਾਰਾ ਕੁਝ।
ਯਾਰ ਤਾਂ ਸੁੱਚਾ ਸਾਰ ਖੰਭੇ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਗਏ, ਜਿਆਦਾ ਨਹੀਂ ਪਤਾ ਲੱਗਿਆ।
ਇੱਥੇ ਪਾਣੀ ਬਹੁਤ ਆ ਸਾਲਾ।
ਵਾਹ ਖੇਤ ਕਰਨਾ ਇੱਕ ਬਸ ਹੁਣ।
ਹਾਂ, ਆ ਰਹਿ ਗਿਆ।
ਆਹ ਤੱਕ ਗਈ।
ਹਾਂ, ਉਰੇ ਤੇ ਸਟਾਰਟ ਸਮਝ ਲਓ ਤੀਏ ਖੰਭੇ ਕੋਲ ਚਲੇ ਜਾਣਾ, ਜਿੱਥੇ ਤੱਕ ਲੇਜਰ ਕਰਿਆ ਵਾ ਆਪਣਾ ਹੀ ਆ ਸਾਰਾ ਥੱਲੇ। ਆਹ ਪਹਿਲਾਂ ਕਣਕ ਚ ਕਰਾਤੇ ਤੇ ਜਾਂ ਪਲਟਾਵੇਂ ਹਲ ਮਾਰ ਕੇ ਨਾ, ਆਹ ਤਿੰਨ ਕਿੱਲੇ ਯਾਦ ਕਰਵਾ
ਹਾਂ ਠੀਕ ਹੈ।
ਉਹਨਾਂ ਚ ਸੁੱਕ ਦੀ ਸਾਲੀ ਕਿੱਲ ਕੱਢੀ ਆ।
ਠੀਕ ਆ, ਇੱਥੇ ਵੀ ਜਾਂਦਾ ਸਾਰਾ ਪਾਣੀ ਚੁੰਗਿਆਂ ਦਾ।
ਹਾਂ ਹਾਂ, ਠੀਕ ਹੈ, ਦਸ ਲਾਉਣਾ ਮੈਂ ਕਿਹਾ ਚੱਲ ਦਸ।